ਗੱਲ ਕਰਾਓ ਜੀ, ਦੋ ਮਿੰਟ ਗੱਲਬਾਤ ਕਰਨੀ ਆ। ਵੇਖੋ, ਕੱਲ ਜਿਹੜੀ ਗੱਲਬਾਤ ਹੋਈ ਉਹ ਉਹਦੇ ਬਾਬਤ ਹੀ ਗੱਲਬਾਤ ਅਸੀਂ ਕਰਨੀ ਆ।
ਇੱਕ ਆਰਾਮ ਨਾਲ ਗੱਲ ਕਰੋ, ਰੋਲਾ
ਨਹੀਂ, ਆਰਾਮ ਨਾਲ ਹੀ ਗੱਲ ਕਰ ਰਹੇ ਆ। ਤੁਸੀਂ ਵੇਖੋ ਕਦੋਂ ਦੀ ਗੱਲਬਾਤ ਕਰ ਰਹੇ ਆ ਵੀਰ, ਗੱਲ ਤਾਂ ਕਰਾਣਾ ਯਾਰ।
ਗ- ਗੱਲ ਕੀ ਗੱਲਾਂ ਕਰਾਵਾਂਗੇ, ਦੋ ਮਿੰਟ ਖੜੋ ਤਾਂ ਸਹੀ, ਇੱਕ ਮਿੰਟ ਪੁੱਛ ਕੇ ਦੱਸਦਾ ਮੈਂ।
ਕਿੰਨਾ ਕਿੰਨਾ ਟਾਈਮ ਪੁੱਛਣ ਨੂੰ? ਵੇਖੋ, ਗੱਲਬਾਤ ਕਰਨ ਨੂੰ ਕਿ ਜੀ ਚੈਨਲ ਵਾਲੇ ਆਏ ਆ, ਗੱਲਬਾਤ ਕਰਨੀ ਆ।
ਬੈਠੇ ਵਾਲੇ ਮੀਟਿੰਗ ਚ ਆਇਆ ਹੈ, ਇੰਨੇ ਇੱਕ ਕੈਮਰਾ ਇੱਕ ਕੈਮਰਾ ਇੱਕ ਕੈਮਰਾ ਪਲੀਜ਼, ਸਾਡੀ ਡਿਊਟੀ ਹੈ ਭਾਜੀ,
ਮੀਟਿੰਗ 'ਚ ਤੁਸੀਂ ਤੁਸੀਂ ਨਹੀਂ, ਕੈਮਰਾ ਬੰਦ ਹੋ ਜੂ, ਤੁਸੀਂ ਗੱਲ ਕਰਾਓ ਪਹਿਲਾਂ, ਗੱਲ ਕਰਾਓ, ਫਿਰ ਪੁੱਛ ਲਓ ਮਾੜਾ ਜਿਹਾ ਇੱਕ ਮਿੰਟ, ਕੋਈ ਗੱਲ ਨਹੀਂ, ਪੁੱਛੋ ਪੁੱਛੋ ਤੁਸੀਂ।
ਭਾਈ ਸਾਡੀ ਸਾਡੀ ਡਿਊਟੀ ਹੈ ਭਾਈ। ਕੈਮਰਾ ਇੱਕ ਕੈਮਰਾ ਇੱਕ ਹੈ ਇੱਕ ਕੈਮਰਾ ਬੰਦ।
ਨਹੀਂ, ਹਾਂ ਪੁੱਛੋ, ਕੋਈ ਗੱਲ ਨਹੀਂ, ਤੁਹਾਡੀ ਡਿਊਟੀ ਕਰਦੇ ਆ। ਤੁਸੀਂ ਵੇਖੋ, ਜਿਹੜੀ ਕੱਲ ਗੱਲਬਾਤ ਹੋਈ ਆ, ਅਸਲ ਦੇ ਵਿੱਚ ਭਾਪੇ ਦੀ ਰਾਸ਼ਨ ਕਾਰਡ ਤੇ ਫੋਟੋ ਪਾਈ ਗਈ ਆ, ਲੱਗੀ ਆ ਰਾਸ਼ਨ ਕਾਰਡ ਤੇ ਭਾਪੇ ਦੀ ਫੋਟੋ, ਪਰ ਫਲੈਕਸ ਤੇ ਫੋਟੋ ਕਿਤੇ ਵੀ ਦਿਖਾਈ ਨਹੀਂ ਦਿੱਤੀ। ਜਿੱਥੋਂ ਬਾਅਦ ਇਹ ਮਾਮਲਾ ਵੱਧਦਾ, ਕਿਤੇ ਇੱਜ਼ਤਾਂ ਹੋਈਆਂ ਸੀ, ਟਿਕਟਾਂ ਦੇਵਾਂਗੇ, ਵੱਡੀਆਂ ਵੱਡੀਆਂ ਗੱਲਾਂ ਹੋਣਗੀਆਂ। ਅੰਦਰ ਗਏ ਨੇ, ਮੁਲਾਕਾਤ ਤੇ ਜ਼ਰੂਰ ਕਰਨੀ ਪਊਗੀ ਤੁਹਾਡੇ ਸਾਹਮਣੇ। ਹਾਂਜੀ, ਆ ਜਾਓ, ਖਿੱਚ ਕੇ ਆ ਜਾ ਲਿਆ ਮੇਰਾ ਵੀਰ। ਪਰ ਫਲੈਕਸ ਤੇ ਫੋਟੋ ਨਹੀਂ ਲੱਗੀ। ਇਹ ਆਡੀਓ ਵਾਇਰਲ ਹੁੰਦੀ ਰਹੀ ਹੈ, ਇਸ ਲੀਡਰ ਦੇ ਬੇਟੇ ਦੀ ਆਡੀਓ ਵਾਇਰਲ ਹੋਈ ਤੁਹਾਡੀ ਜੀ, ਭਾਪੇ ਦੀ ਫੋਟੋ ਨਹੀਂ ਲੱਗੀ।
ਉਹ ਦੇਖੋ ਜੀ, ਉਹ ਫੇਕ ਆ ਥੋੜ੍ਹੀ ਜਿਹੀ।
ਕੀ ਫੇਕ ਆ ਜੀ?
ਉਹ ਕਿਸੇ ਨੇ ਐਡਿਟ ਕਰਕੇ ਵੈਸੇ ਪੋਸਟ ਕਰਤੀ, ਉਹ ਤਾਂ ਡਿਲੀਟ ਵੀ ਕਰਵਾਤੀ ਅਸੀਂ।
ਨਹੀਂ, ਡਿਲੀਟ ਤੁਸੀਂ ਤਾਂ ਕਿਉਂ ਕਰਾਈ ਜਦੋਂ ਫੇਕ ਸੀ? ਡਿਲੀਟ ਕਿਉਂ ਕਰਾਈ ਫਿਰ?
ਡਿਲੀਟ ਜਦੋਂ ਅਸੀਂ ਬੋਲੇ ਹੀ ਨਹੀਂ ਨਾ ਉੱਦਾਂ।
ਤੇ ਫਿਰ ਡਿਲੀਟ ਕਰਾਉਣ ਦਾ ਕੀ ਮਕਸਦ ਸੀ?
ਨਹੀਂ, ਫਿਰ ਲੋਕਾਂ 'ਚ ਜਾਊਗਾ ਵੀ ਇਹ ਤਾਂ ਗਲਤ ਕੰਮ ਕਰ ਰਹੇ ਆ।
ਤੇ ਫਿਰ ਤੁਸੀਂ ਲਾਈਵ ਹੋ ਕੇ ਦੱਸਦੇ ਲੋਕਾਂ ਨੂੰ।
ਅਤੇ ਲਾਈਵ ਮੈਂ ਲਾਈਵ ਹੋਣਾ ਸੀਗਾ, ਪਰ ਮੈਂ ਲਾਈਵ ਹੁੰਦਾ ਨਹੀਂ।
ਕਾਹ ਤੋਂ ਨਹੀਂ ਹੁੰਦਾ?
ਕਿਉਂ ਹੋਵਾਂ?
ਨਹੀਂ, ਆਡੀਓ ਠੀਕ ਆ, ਫੇਕ ਮੰਨਦੇ ਆ, ਆਡੀਓ ਫੇਕ ਸੀ, ਫਿਰ ਤੁਹਾਨੂੰ ਏਡੀ ਕੀ ਨੌਬਤ ਆਈ ਸੀ ਵੀ ਤੁਸੀਂ ਪਲੇਟਫਾਰਮਾਂ ਤੋਂ ਡਿਲੀਟ ਕਰਵਾਈ?
ਦੇਖੋ ਜੀ, ਮੇਰੀ ਗੱਲ ਸੁਣੋ, ਅਸੀਂ ਨਾ ਇੱਕ ਗੱਲ ਸਾਰਿਆਂ ਨੂੰ ਕਹਿ ਦੇਣਾ ਚਾਹੁੰਦਾ ਮੈਂ ਤੁਹਾਡੇ ਥਰੂ ਕਿ ਅਸੀਂ ਉਹ ਵਾਇਰਲ ਨਹੀਂ ਕੀਤੀ।
ਹੂੰ ਨਹੀਂ, ਤੁਸੀਂ ਵਾਇਰਲ ਨਹੀਂ ਕੀਤੀ, ਤੁਸੀਂ ਫੋਨ ਕੀਤਾ ਫਲੈਕਸ ਵਾਲੇ ਨੂੰ?
ਮੈਂ ਕੀਤਾ, ਮੈਂ ਕਿਹਾ ਮੇਰੇ ਭਾਪੇ ਦੀ ਫੋਟੋ ਥੋੜ੍ਹੀ ਜਿਹੀ ਅੱਗੇ ਲਾ ਦਿਓ, ਉਹਨਾਂ ਨੇ ਮਗਰ ਲਾ ਤੀ।
ਹੂੰ ਹੂੰ ਵੇਖੋ, ਭਾਪੇ ਦੀ ਫੋਟੋ ਕਹਿੰਦਾ ਮਗਰ ਲੱਗੀ, ਦਾ ਮਤਲਬ ਪਾਰਟੀ ਤੁਹਾਨੂੰ ਮਗਰ ਰੱਖੂਗੀ ਹੁਣ?
ਉਹ ਉਹ ਐਂ ਕਿਵੇਂ ਮਗਰ ਰੱਖੂਗੀ ਬਈ ਯਾਰ?
ਤੇ ਫੇਰ ਜਦੋਂ ਤੁਸੀਂ ਉਧਰੋਂ ਵੀ ਛੱਡ ਕੇ ਆਏ ਤੁਹਾਨੂੰ, ਅੱਛਾ ਐਂ ਦੱਸੋ, ਪਹਿਲਾਂ ਪਿਛਲੀ ਪਾਰਟੀ 'ਚ ਇੱਜ਼ਤ ਨਹੀਂ ਮਿਲਦੀ ਸੀ?
ਇੱਜ਼ਤ ਤਾਂ ਮ- ਮਿਲਦੀ ਸੀ, ਬਸ ਹੁਣ ਟਾਈਮ ਪੈ ਕੇ ਫਿਰ ਥੋੜ੍ਹਾ ਜਿਹਾ ਚੇਂਜ ਕਰਨਾ ਪੈਂਦਾ ਜੀ।
ਟਾਈਮ ਪੇ ਕੇ ਕਿਵੇਂ ਚੇਂਜ ਕਰਨਾ ਪੈਂਦਾ?
ਨਹੀਂ, ਇੱਜ਼ਤ ਤਾਂ ਮਿਲਦੀ ਹੈ, ਹਰ ਪਾਰਟੀ ਦੇ ਵਿੱਚ ਮਿਲਦੀ ਹੈ, ਪਰ ਸਾਨੂੰ ਹੁਣ ਟਾਈਮ ਪੈ ਕੇ ਨਾ ਇੱਜ਼ਤ ਘੱਟ ਜਾਂਦੀ ਹੈ।
ਨਹੀਂ, ਘੱਟ ਕਿਉਂ ਜਾਂਦੀ ਹੈ? ਕਿਉਂ? ਵੇਖੋ, ਤੁਹਾਨੂੰ ਉਹਨਾਂ ਨੇ ਦੋ ਵਾਰੀ ਟਿਕਟ ਦਿੱਤੀ, ਐਮਐਲਏ ਦੀ ਟਿਕਟ ਲੜਾਤੀ, ਹੋਰ ਪਾਰਟੀ ਕੀ ਕਰੇ? ਪਾਰਟੀ ਛੱਡਣ ਦਾ ਕੀ ਕਾਰਨ ਸੀ?
ਉਹ ਪਾ
ਬਸ ਉਹ ਕਹਿੰਦੇ ਅਸੀਂ ਤਾਂ ਹੁਣ ਵੀ ਟਿਕਟ ਦੇਣੀ ਸੀ।
ਕਿਉਂਕਿ ਉਹ ਪਹਿਲਾਂ ਵਾਲੇ ਜਿਹੜੇ ਸਾਡੇ ਵਰਕਰ ਸੀਗੇ ਉਹ ਵੀ ਛੱਡ ਗਏ, ਅਸੀਂ ਵੀ ਅੱਕ ਕੇ ਥੱਕ ਕੇ ਛੱਡਤੀ।
ਹੂੰ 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 ਥੱਕ ਗਏ, ਇਹ ਥੱਕ ਚੁੱਕੇ ਸੀ ਪੁਰਾਣੀ ਪਾਰਟੀ ਤੋਂ। ਪਰ ਮੈਂ ਕਹਿੰਦਾ ਵਰਕਰ ਨਹੀਂ ਪਾਰਟੀ ਛੱਡਦੇ, ਵਰਕਰ ਜ਼ਰੂਰ ਭੰਬਲ ਭੂਸੇ ਦੇ ਵਿੱਚ ਪੈ ਜਾਂਦੇ ਵੀ ਅਸੀਂ ਜਾਈਏ ਕਿਹੜੇ ਪਾਸੇ ਇਹ ਪਾਰਟੀ। ਨਾਲੇ ਇਹ ਲੀਡਰ ਗੱਲ ਕਹਿੰਦੇ ਹੁੰਦੇ ਆ ਵੀ ਪਾਰਟੀ ਜਿਹੜੀ ਉਹ ਮਾਂ ਹੁੰਦੀ ਆ,
ਦੇਖੋ ਜੀ, ਮਾਂ ਵੀ ਹੁੰਦੀ ਆ, ਪਿਓ ਵੀ ਹੁੰਦਾ,
ਤੇ ਫਿਰ ਮਾਂ ਤੁਸੀਂ ਬਦਲਤੀ
ਅਤੇ ਪਿਓ ਵੀ ਬਦਲੇ ਹੀ ਆ।
ਤੇ ਪਿਓ ਪਿਓ ਵੀ ਬਦਲਤਾ ਇਹਨਾਂ ਨੇ। ਪਹਿਲੀ ਵਾਰ ਸੱਚਾਈ ਸਾਹਮਣੇ ਆਈ ਹੈ। ਉਹ ਕਹਿੰਦੇ ਵੀ ਪਾਰਟੀ ਮਾਂ ਹੁੰਦੀ ਆ, ਕਿਵੇਂ ਉਸ ਮਾਂ ਨਾਲ ਨਫ਼ਰਤ ਹੋ ਗਈ?
ਨਹੀਂ, ਮਾਂ ਨਾਲ ਨਫ਼ਰਤ ਨਹੀਂ ਹੋਈ, ਅਸੀਂ ਨਾ ਮਾਂ ਹੀ ਨਵੀਂ ਬਣਾ ਲਈ ਨਾ।
ਹੂੰ ਇਹ ਰਾਜਨੀਤੀ 'ਚ ਚੱਲਦਾ ਸਾਰਾ ਕੁਝ।
ਪਿਓ ਵੀ ਸਾਨੂੰ ਬਦਲਣਾ ਪਿਆ। ਇਹ ਰਾਜਨੀਤੀ ਜੀ ਪਿਓ, ਮਾਂ, ਮਾਮਾ, ਫੁੱਫੜ ਸਾਰਾ ਕੁਝ ਬਦਲਣਾ ਪੈਂਦਾ।
ਹੂੰ ਬਦਲਣਾ ਪੈਂਦਾ। ਸੁਣ ਲਓ, ਆ ਜਿਹੜੇ ਪਿੱਛੇ ਡੰਡੇ ਚੱਕ ਚੱਕ ਨਾਰੇ ਲਾਈ ਜਾਂਦੇ ਹੁੰਦੇ ਆ, ਜਿੰਦਾਬਾਦ ਮੁਰਦਾਬਾਦ, ਠੀਕ ਆ, ਇਹ ਦੀਨਮਾਨ ਹੁੰਦਾ ਇਹਨਾਂ ਲੀਡਰਾਂ ਦਾ, ਇਸੇ ਕਰਕੇ ਬਦਲ ਦਿੱਤੀ ਜਾਂਦੀ ਆ। ਪਰ ਇੱਕ ਗੱਲ ਮੈਨੂੰ ਖਾਸ ਦੱਸੋ ਵੀ ਜਿਹੜੇ ਹੁਣ ਤੁਸੀਂ ਇਹ ਨਵੀਂ ਇਸ ਪਾਰਟੀ ਦੇ ਵਿੱਚ ਆ ਗਏ, ਸ਼ਿਰਕਤ ਕਰ ਗਏ, ਠੀਕ ਆ, ਫੋਟੋ ਤੁਹਾਡੀ ਲੱਗੀ ਨਹੀਂ, ਤੁਸੀਂ ਹੁਣ ਬਚਨ ਮਾਰਿਆ ਨਹੀਂ ਇਹ ਗੱਲ ਕਹਿਤੀ ਵੀ ਭਾਪੇ ਦੀ ਫੋਟੋ ਮਗਰ ਲੱਗੀ ਫਲੈਕਸ ਤੇ?
ਨਹੀਂ, ਫੋਟੋ ਲੱਗੀ ਸੀਗੀ ਜੀ, ਉਹ ਮਗਰ ਜਾ ਵੜੀ ਨਾ।
ਹੂੰ ਨਹੀਂ ਮਗਰ ਐ ਕਿਵੇਂ ਭੁਲੇਖਾ, ਐਡਾ ਭੁਲੇਖਾ ਕਿਵੇਂ ਪੈ ਜੂ ਜੀ?
ਭੁਲੇਖਾ ਬਸ ਭੁਲੇਖਾ ਲਾਉਣ ਵਾਲੇ ਗਲਤੀ ਕਰ ਗਏ।
ਫਿਰ ਉਹਨਾਂ ਨੇ ਕੁਛ ਉਹਨਾਂ ਨੇ ਸਾਹਮਣੇ ਆ ਕੇ ਦੱਸਿਆ ਨਹੀਂ, ਤੁਸੀਂ ਕਿਹਾ ਨਹੀਂ ਵੀ ਇਹ ਗਲਤੀ ਆ ਤੁਹਾਡੀ?
ਨਹੀਂ, ਫਿਰ ਹੁਣ ਕੀ ਕਹਿ ਸਕਦੇ ਹਾਂ, ਹੁਣ ਮੈਂ ਲੀਕ ਆਡੀਓ ਨਹੀਂ ਮੈਂ ਨਹੀਂ ਕੀਤੀ ਨਾ ਉਹ ਉਹ ਮੈਂ ਨਹੀਂ ਕੀਤੀ ਲੀਕ ਆਡੀਓ, ਉਹ ਕਿਸੇ ਹੋਰ ਨੇ ਕਰਤੀ ਹੋਊ।
ਹੂੰ ਹੂੰ ਆਵਾਜ਼ ਤੁਹਾਡੀ ਸੀ।
ਆਵਾਜ਼ ਬਈ ਐਡਿਟ ਹੋ ਜਾਂਦੀ ਹੈ ਸਾਰਾ ਕੁਝ।
ਨਹੀਂ ਐਡਿਟ ਫਿਰ ਤੁਸੀਂ ਉਹ ਡਿਲੀਟ ਕਿਉਂ ਕਰਾਈ? ਫਿਰ ਇਹ ਗੱਲ ਦੱਸ ਦਿਓ। ਤੁਸੀਂ ਇਹ ਝੂਠ ਮਾਰ ਰਹੇ ਹੋ, ਗੁੰਮਰਾਹ ਕੀਤਾ ਜਾਂਦਾ ਲੀਡਰਾਂ ਵੱਲੋਂ ਜ਼ਰੂਰ ਜਨਤਾ ਨੂੰ ਵੀ ਆਹ ਗੱਲ ਐ ਨਹੀਂ ਐ ਹੁੰਦੀ ਆ। ਹੁਣ ਵੇਖੋ, ਤੁਹਾਨੂੰ ਪਾਰਟੀ ਨੇ ਇੰਨੀ ਇੱਜ਼ਤ ਦਿੱਤੀ, ਦੋ ਵਾਰੀ ਲੜਾਇਆ, ਚਲੋ ਜਿੱਤੇ ਤੁਸੀਂ ਨਹੀਂ, ਇਹ 'ਚ ਤਾਂ ਤੁਹਾਡਾ ਕਸੂਰ ਆ। ਕੀ ਗੱਲ ਵੀ ਇੰਨੀ ਵਧੀਆ ਪਾਰਟੀ ਸੀ, ਤੁਹਾਡੇ ਨਾਲ ਇੰਨਾ ਗੱਲਬਾਤ ਮੋਹ ਪਿਆਰ ਸੀ, ਉਹ ਤਾਂ ਕਹਿੰਦਾ ਵੀ ਅਸੀਂ ਇਹਨਾਂ ਨੂੰ ਲੀਡਰ ਕਦੇ ਮੰਨਿਆ ਨਹੀਂ, ਭਰਾ ਮੰਨਦੇ ਸੀ।
ਭਰਾ ਤਾਂ ਮੰਨਦੇ ਸੀ, ਕਰਜ਼ਾ ਹੀ ਬੜਾ ਹੋਇਆ ਪਿਆ ਸੀ, ਹੁਣ ਕੀ ਕਰਦੇ।
ਕਰਜ਼ੇ ਕਰਜ਼ੇ ਮਾਰਨ ਪਾਰਟੀ ਬਦਲਤੀ।
ਵੇਖੋ ਜੀ, ਉੱਧਰੋਂ ਤਾਂ ਕੋਈ ਮਿਲਦਾ ਨਹੀਂ ਪਿਆ ਸੀ, ਜੇ ਉੱਧਰੋਂ ਸਾਨੂੰ ਕੁਛ ਮਿਲਿਆ ਜੀ ਫੇਰ ਹੀ ਗਏ ਹਾਂ ਅਸੀਂ।
ਲਓ ਜੀ, ਇਹ ਖੁਲਾਸੇ ਨਵੇਂ ਨਵੇਂ ਹੋ ਰਹੇ ਆ। ਕਰਜ਼ਾ ਬਹੁਤ ਹੋ ਗਿਆ ਸੀ ਇਹਨਾਂ ਦੇ ਸਿਰ, ਪਾਰਟੀ ਤਾਂ ਬਦਲ ਦਿੱਤੀ ਗਈ ਕਿਉਂਕਿ ਇਧਰੋਂ ਕਰਜ਼ਾ ਮਿਲ ਗਿਆ। ਅੱਛਾ, ਐਂ ਕਰਜ਼ੇ ਦੇ ਦਿੰਦੀ ਆ ਪਾਰਟੀ?
ਫੇਰ ਹੀ ਗਿਆ ਮੈਂ ਉੱਧਰ, ਬਿਨਾਂ ਗੱਲੋਂ ਥੋੜ੍ਹੀ ਗਿਆ ਸੀ।
ਅੱਛਾ।
ਹੁਣ ਜੇ ਮੈਨੂੰ ਕੋਈ ਹੋਰ ਕਹਿ ਦਊਗਾ ਵੀ ਵੀਹ ਕਰੋੜ ਤੈਨੂੰ ਤੀਹ ਕਰੋੜ ਹੋਰ ਦੇ ਦਿੰਦੇ ਕੋਈ ਹੋਰ ਪਾਰਟੀ ਦੇ, ਮੈਂ ਉੱਧਰ ਜਾ ਵੜੂੰਗਾ।
ਹੂੰ ਹੂੰ ਲੈ ਜੀ, ਆਹ ਹੁੰਦੀ ਇਹਨਾਂ ਦੀ ਇਮਾਨਦਾਰੀ। ਜਦੋਂ ਵੋਟਾਂ 'ਚ ਲੀਡਰ ਉੱਠਦੇ ਆ ਨਾ, ਅਸਲ ਦੇ ਵਿੱਚ ਕਾਰਨ ਕੀ ਹੁੰਦਾ, ਉਦੋਂ ਇਹਨਾਂ ਦੇ ਪੋਸਟਰ ਛਪਦੇ ਆ ਤੇ ਉਹਦੇ ਤੇ ਹੱਥ ਜੋੜ ਕੇ ਫੋਟੋ ਲਾ ਕੇ ਲਿਖਿਆ ਹੁੰਦਾ, ਸਾਡੇ ਇਲਾਕੇ ਦਾ ਪੜ੍ਹਿਆ ਲਿਖਿਆ, ਸੂਝਵਾਨ, ਭਰੋਸੇਦਾਰ ਤੇ ਇਮਾਨਦਾਰ, ਇਹ ਲੀਡਰਾਂ ਨੂੰ ਵੋਟ ਪਾ ਕੇ ਜਿਤਾਉਣਾ।
ਦੇਖੋ ਜੀ, ਸੇਵਾ ਅਸੀਂ ਹਰ ਪਾਰਟੀ ਦੇ ਵਿੱਚ ਜਾ ਕੇ ਹੀ ਕਰਦੇ ਹਾਂ।
ਹੂੰ
ਜੇ ਮੈਂ ਪਿਛਲੀ ਪਾਰਟੀ 'ਚ ਸੀਗਾ ਉੱਥੇ ਵੀ ਮੈਂ ਸੇਵਾ ਕੀਤੀ ਆ, ਹੁਣ ਪਾਰਟੀ 'ਚ ਆਇਆ ਉੱਥੇ ਹੀ ਸੇਵਾ ਕਰੂੰਗਾ।
ਹੂੰ ਤੇ ਤੁਸੀਂ ਤੇ ਇਹ ਗੱਲ ਵੀ ਕਹੀ ਸੀ ਵੀ ਜਿਹੜੀ ਪੁਰਾਣੀ ਪਾਰਟੀ ਆ ਉਹਦੇ ਵਿੱਚ ਅਸੀਂ ਜੰਮੇ ਆ, ਉਹਦੇ 'ਚ ਅਸੀਂ ਮਰਾਂਗੇ, ਉਹਦੇ ਨਾਲ ਹੀ ਮੇਰੇ ਖਿਆਲ ਮਿਲਦੇ ਆ। ਹੁਣ ਖਿਆਲ ਕਿੱਧਰ ਗਏ?
ਤੇ ਵਿੱਚੋਂ ਵਿੱਚੋਂ ਉੱਥੇ ਜੁੜਿਆ ਹੋਇਆ, ਅੰਦਰ ਖਾਤੇ ਉੱਥੇ ਹੀ ਆ।
ਅੰਦਰ ਖਾਤੇ ਉੱਥੇ ਚੱਲਦੀ ਹੈ ਹਜੇ। ਨਹੀਂ, ਇਹ ਤਾਂ ਉਹਨਾਂ ਨੇ ਗੱਲ ਕਹੀ ਸੀ ਵੀ ਤੁਸੀਂ ਨਵੀਂ ਪਾਰਟੀ 'ਚ ਲਾਇਆ ਉਹ ਦਸ ਦਿਨ, ਜੇ ਤੁਹਾਡਾ ਜੀ ਉੱਥੇ ਲੱਗਦਾ ਤੇ ਲਾ ਲਓ, ਪਰ ਜੇ ਨਾ ਲੱਗਿਆ ਤਾਂ ਵਾਪਸ ਜੋ। ਇਦੂ ਚੰਗੀ ਪਾਰਟੀ ਕਿਵੇਂ ਮਿਲੂਗੀ?
ਜਦੋਂ ਬੰਦਾ ਪਾਰਟੀ ਦੇ ਵਿੱਚ ਨਵਾਂ ਜੁੜਦਾ ਨਾ ਜੀ, ਜਦੋਂ ਅਸੀਂ ਜੁੜੇ ਆ ਉਹਨਾਂ ਨਾਲ, ਪਹਿਲਾਂ ਪੁਰਾਣੀ ਪਾਰਟੀ ਨਾਲ ਜੁੜੇ ਸੀ, ਸਾਡੇ ਮਾ ਦਾਦੇ ਪੜਦਾਦੇ, ਮੇਰਾ ਡੈਡੀ ਜੁੜਿਆ ਹੋਇਆ ਸੀ ਉਹਨਾਂ ਨਾਲ, ਅਤੇ ਉਦੋਂ ਐਂ ਹੀ ਹੁੰਦਾ ਵੀ ਆਪਾਂ ਇਹਦੇ ਨਾਲ ਜੁੜ ਕੇ ਰਵਾਂਗੇ, ਵੀ ਸਾਡਾ ਹੁਣ ਦਿਨ ਬਦਲ ਜਾਣਗੇ, ਅਤੇ ਦਿਨ ਬਦਲੇ ਵੀ ਸੀ ਜੀ।
ਹੂੰ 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 ਹੂੰ
ਠੀਕ ਹੈ, ਸਾਡੇ ਕੋਲ ਚਾਲੀ ਕਿੱਲੇ ਜ਼ਮੀਨ ਹੈ ਮੇਰੇ ਬਾਪੂ ਕੋਲ, ਅਸੀਂ ਉੱਥੋਂ ਘੜੁੱਕੇ ਬਣਵਾਏ ਆਪਦੇ। ਅਤੇ ਉਹ
ਹੂੰ ਨਹੀਂ ਨਹੀਂ ਤੁਹਾਡਾ ਪਾਪਾ ਤਾਂ ਕਹਿੰਦਾ ਸੀ ਵੀ ਚਾਲੀ ਕਿੱਲੇ ਵਾਲਾ ਗਰੀਬ ਹੁੰਦਾ, ਇਹਦਾ ਵੀਜ਼ਾ ਨਹੀਂ ਲੱਗਦਾ। ਉਹ ਕਹਿੰਦਾ ਮੇਰਾ ਦੁਬਈ ਦਾ ਵੀਜ਼ਾ ਨਹੀਂ ਲੱਗਿਆ।
ਉਹ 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 ਤਾਂ ਜੀ ਉਹ ਹੀ ਬੋਲਤਾ ਹੋਊਗਾ, ਉਹ ਵੀ ਉਹਦਾ ਭਰਾ ਹੀ ਹੈ ਜੀ ਇੱਕ ਹਿਸਾਬ ਦਾ। ਉਹਨੇ
ਉਹਦਾ ਭਰਾ ਹੀ ਆ। ਦੇਖੋ ਕਿਤੇ ਨਾ ਕਿਤੇ ਪਰ ਇਹ ਗੱਲ ਸੋਚਣੀ ਪਊ ਵੀ ਜੇ ਭਾਪੇ ਕੋਲੇ ਚਾਲੀ ਕਿੱਲੇ ਜ਼ਮੀਨ ਸੀ ਤੇ ਉਹ ਗਰੀਬ ਕਿਵੇਂ ਹੋ ਗਿਆ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੀ ਇਹ ਗੱਲ ਆ ਵੀ ਆਖਰਕਾਰ ਦੁਬਈ ਦਾ ਵੀਜ਼ਾ ਕਿਉਂ ਨਹੀਂ ਮਿਲਿਆ।
ਫਿਰ ਕੀ ਗਏ ਨਹੀਂ ਪਾਪਾ ਜੀ ਬਾਅਦ ਚ ਕਦੇ ਵੀ?
ਨਹੀਂ, ਉੱਧਰ ਫਿਰ ਜਾਣ ਦਾ ਕੋਈ ਸਬੱਬ ਨਹੀਂ ਬਣਿਆ ਜੀ ਹੁਣ, ਕਿਉਂਕਿ ਇੱਥੇ ਹੀ ਕੰਮ ਬਹੁਤ ਆ ਸਾਡੇ ਕੋਲ।
ਹੂੰ ਹੂੰ
ਅਤੇ ਅਸੀਂ ਜਿਹੜੀ ਪਾਰਟੀ ਨਾਲ ਪਹਿਲਾਂ ਜੁੜੇ ਸੀਗੇ ਉਦੋਂ ਬਸ ਹੁਣ ਅਸੀਂ ਤਾਂ ਟੁੱਟੇ ਹਾਂ ਕਿਉਂਕਿ ਜਦੋਂ ਬੜਾ ਵੱਡੇ ਰਹਿੰਦੇ ਸੀ, ਜਿਉਂਦੇ ਸੀ, ਹਾਂ, ਉਹਨਾਂ ਦੇ ਪਾਪਾ ਜੀ ਜਿਉਂਦੇ ਸੀ ਉਦੋਂ ਅਸੀਂ ਵਧੀਆ ਸੀ, ਉਦੋਂ ਮਤਲਬ ਸਹੀ ਸੀ ਸਿਸਟਮ।
ਹੂੰ ਉਹਨਾਂ ਦੇ ਪਾਪਾ ਜੀ। ਹੂੰ ਹੂੰ
ਹੁਣ ਤਾਂ ਉਹ ਖਾ ਕੇ ਦੋ ਚਮਚੇ ਭੁੱਕੀ ਦੇ ਸਟੇਜ 'ਤੇ ਚੜ੍ਹ ਜਾਂਦਾ, ਪਤਾ ਨਹੀਂ ਕੀ ਕੀ ਬੋਲ ਜਾਂਦਾ, ਅਤੇ ਉਹ ਫਿਰ ਹੁਣ ਨਾ ਤਾਂ ਸਾਨੂੰ ਸਮਝ ਆਉਂਦੀ ਹੈ ਨਾ ਉਹਨੂੰ ਸਮਝ ਆਉਂਦੀ ਹੈ, ਕਰਜ਼ਾ ਸਾਡੇ ਸਿਰ ਚੜ੍ਹੀ ਜਾਂਦਾ।
ਹੂੰ ਹੂੰ ਹੂੰ
ਹੁਣ ਕਰਜ਼ਾ ਲਾਹੁਣ ਲਈ ਸਾਨੂੰ ਤਾਂ ਕੋਈ ਕੁਛ ਨਾ ਕੁਛ ਕਰਨਾ ਹੀ ਪਊਗਾ।
ਕੁਛ ਨਾ ਕੁਛ ਇਹ ਕਰਨਾ ਪੈਣਾ ਸੀ, ਪਰ ਮੈਂ ਕਹਿੰਦਾ ਵੀ ਇੰਨੀ ਅਵੇਅਰ ਹੋਏ ਆ ਲੋਕ, ਲੀਡਰਾਂ ਨੂੰ ਸਵਾਲ ਕਰਨ ਲੱਗੇ, ਲੀਡਰਾਂ ਨੂੰ ਗੱਲਾਂ ਪੁੱਛਣ ਲੱਗੇ। ਇਹ ਜਿਹੜੀ ਹੁਣ ਪਾਰਟੀ ਚੱਲ ਰਹੀ ਆ ਉਹਨਾਂ ਦੀ ਬਦੌਲਤ ਤੇ ਹੋਇਆ। ਪਰ ਕਹਿੰਦੇ ਵੀ ਜਿਹੜੀਆਂ ਟਿਕਟਾਂ ਮਿਲਦੀਆਂ ਇਸ ਬਾਰੇ ਜਿਮਣੀ ਚੋਣ ਸਿਰ ਤੇ ਟਿਕਟ ਮਿਲਣੀ ਆ, ਜਿਹੜੇ ਦਰੀਆਂ ਝਾੜਦੇ ਆ, ਕੁਰਸੀਆਂ ਟੈਂਟ ਵਾਲੀਆਂ ਚੱਕਦੇ ਆ, ਲੰਗਰਾਂ ਦੀ ਸੇਵਾ ਕਰਦੇ ਆ, ਉਹਨਾਂ ਨੂੰ ਟਿਕਟ ਦਿੱਤੀ ਜਾਊ, ਤੁਹਾਨੂੰ ਕਿਉਂ ਦੇਣਗੇ ਟਿਕਟ?
ਨਹੀਂ, ਉਹਨਾਂ ਨੂੰ ਕਿਉਂ ਮਿਲੂਗੀ ਜੀ?
ਹੂੰ ਮਿਹਨਤ ਆ ਉਹਨਾਂ ਦੀ।
ਜਿਹੜੇ ਦਰੀਆਂ ਝਾੜਦੇ ਆ ਜਾਂ ਕੰਮ ਕਰਦੇ ਅਤੇ ਮਿਹਨਤ ਉਹਨਾਂ ਨੂੰ ਪੈਸੇ ਦਿੰਦੇ ਹਾਂ ਅਸੀਂ।
ਨਹੀਂ ਤੁਸੀਂ ਨਹੀਂ, ਜਿਹੜੀ ਪਹਿਲਾਂ ਵਾਲੀ ਪਾਰਟੀ ਦੇ ਵਿੱਚ, ਜਿਹੜੇ ਹੁਣ ਤੁਸੀਂ ਨਵੀਂ ਪਾਰਟੀ ਚ ਆਏ ਆ ਉਹਨਾਂ ਦੇ ਵਰਕਰਾਂ ਦੀ ਗੱਲ ਕਰਦਾ ਮੈਂ।
ਨਹੀਂ ਉਹਨਾਂ ਨਹੀਂ ਉਹਨਾਂ ਨੂੰ ਅਸੀਂ ਕਿਉਂ ਦਈਏ ਟਿਕਟ?
ਨਹੀਂ ਉਹ ਦੇਣਗੇ ਟਿਕਟ, ਤੁਹਾਨੂੰ ਕਿ ਟਿਕਟ ਕਿਵੇਂ ਮਿਲੂ?
ਅਤੇ ਮੈਨੂੰ ਤਾਂ ਆਪ ਮਿਲੀ ਹੈ ਟਿਕਟ। ਉਹੀ ਮੈਂ ਗੱਲ ਉਹੀ ਗੱਲ ਦੱਸਦਾ ਤੈਨੂੰ ਵੀ ਸਾਨੂੰ ਟਿਕਟ ਮਿਲੀ ਹੈ, ਮੇਰੇ ਪਾਪੇ ਨੂੰ ਟਿਕਟ ਮਿਲੀ ਹੈ ਉੱਧਰੋਂ, ਠੀਕ ਹੈ।
ਤੁਹਾਨੂੰ ਟਿਕਟ ਦਿੱਤੀ। ਹੂੰ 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 ਹੂੰ
ਅਤੇ ਉਹ ਕਿਉਂ ਮਿਲੀ ਆ?
ਹੂੰ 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 ਹੂੰ
ਕਿਉਂਕਿ ਅਸੀਂ ਅਮੀਰ ਹਾਂ, ਸਾਡੇ ਕੋਲ ਜਾਇਦਾਦ ਆ, ਅਸੀਂ ਕੁਛ ਕਰ ਸਕਦੇ ਹਾਂ ਲੋਕਾਂ ਲਈ, ਫੇਰ ਹੀ ਮਿਲੀ ਆ। ਅਤੇ ਉਹ ਦਰੀਆਂ ਝਾੜਨ ਨਾਲ ਥੋੜ੍ਹੀ ਦੇ ਦੇਣਗੇ ਟਿਕਟ।
ਤੇ ਗੱਲ ਜਦੋਂ ਆਮ ਪਬਲਿਕ ਦੀ ਹੋਈ ਆ ਵੀ ਆਮ ਪਬਲਿਕ ਚੋਂ ਬੰਦੇ ਠਾਏ ਜਾਣਗੇ।
ਅਤੇ ਆਮ 'ਚ ਠਾਈ ਜਾਣ, ਜਦੋਂ ਉਹਨਾਂ ਨੇ ਜਦੋਂ ਕੰਮ ਹੀ ਰਹੀਸ ਬੰਦੇ ਕਰਨਗੇ, ਜਿਹੜੇ ਤਕੜੇ ਬੰਦੇ ਆ ਉਹੀ ਕੰਮ ਕਰਨਗੇ, ਇੱਥੇ ਮਾੜੇ ਬੰਦੇ ਦੀ ਕੋਈ ਸੁਣਦਾ ਨਹੀਂ ਹੁੰਦਾ, ਠੀਕ ਹੈ।
ਹੂੰ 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 ਹੂੰ
ਅਸੀਂ ਇੱਥੇ ਖੜ੍ਹੇ ਹਾਂ, ਅੱਜ ਵੀ ਖੜ੍ਹੇ ਹਾਂ, ਜੇ ਸਾਨੂੰ ਲੈ ਕੇ ਗਏ ਆ ਨਵੀਂ, ਸਾਡੇ ਬਾਰੇ ਕੁਛ ਸੋਚਿਆ ਹੋਊਗਾ ਉਹਨਾਂ ਨੇ।
ਨਹੀਂ ਫਿਰ ਇਹਦਾ ਮਤਲਬ ਤੁਸੀਂ ਟਿਕਟ ਮਾਰੀ ਚਲੇ ਗਏ ਵੀ ਕੁਰਸੀ ਦੀ ਤੁਹਾਨੂੰ ਭੁੱਖ ਸੀ ਤਾਂ ਚਲੇ ਗਏ।
ਉਹ ਦੇਖੋ ਜੀ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਸਾਡੇ ਸਿਰ ਕਰਜ਼ਾ ਬਹੁਤ ਸੀਗਾ, ਪੁਰਾਣੀ ਪਾਰਟੀ ਨੇ ਸਾਡੇ ਸਿਰ ਕਰਜ਼ਾ ਚੜ੍ਹਾਇਆ ਪਿਆ ਸੀ, ਸਾਨੂੰ ਕੁਛ ਬਚਦਾ ਨਹੀਂ ਸੀਗਾ, ਅਤੇ ਹੁਣ ਅਸੀਂ ਕਰਜ਼ਾ ਲਾਹੁਣ ਵਾਸਤੇ ਉੱਧਰ ਗਏ ਹਾਂ
ਹੂੰ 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 ਨਹੀਂ ਹੁਣ ਹੁਣ ਲੱਗਦਾ ਵੀ ਹੁਣ ਇੱਥੇ ਐਲ ਐਮ ਏ ਬਣ ਜਾਓਗੇ ਤੁਸੀਂ।
ਅਤੇ ਬਣਾਂਗੇ ਅਤੇ ਬਣ ਕੇ ਅਸੀਂ।
ਹੂੰ ਪਰ ਲੋਕ ਤਾਂ ਲੋਕ ਤਾਂ ਇਹ ਵੀ ਕਹਿੰਦੇ ਆ ਵੀ ਜੇ ਇਹ ਆਏ, ਜਿਹੜੀ ਨਵੀਂ ਪਾਰਟੀ 'ਚ ਤੁਸੀਂ ਆਏ ਹੋ, ਉਹਦੇ ਵਰਕਰ ਕਹਿੰਦੇ ਅਸੀਂ ਵਿਰੋਧ ਕਰਾਂਗੇ, ਮਿਹਨਤ ਸਾਡੀ, ਇਹ ਆ ਕੇ ਕੱਲ ਟਿਕਟਾਂ ਮੰਗਣ ਲੱਗ ਗਏ।
ਉਹ ਦੇਖੋ ਜੀ, ਤੁਸੀਂ ਤਾਂ ਹੁਣ ਨਾ ਗੁੱਝੀਆਂ ਸੱਟਾਂ ਮਾਰੀ ਜਾਂਦੇ ਹੋ।
ਨਹੀਂ ਗੁੱਝੀਆਂ ਸੱਟਾਂ ਨਹੀਂ, ਸੱਚ ਤਾਂ ਫਿਰ ਦੱਸਣਾ ਪਊਗਾ।
ਸੱਚ ਇਹ ਆ ਵੀ ਅਸੀਂ ਜਿੱਤਾਂਗੇ ਬਸ।
ਹੂੰ ਜਿੱਤੋਗੇ ਕਾਹਦੇ ਨਾਲ? ਤੁਹਾਡੇ ਆਪਦੇ ਬੰਦੇ ਵੀ ਖਿਲਾਫ ਆ, ਕਾਹਦੇ ਨਾਲ ਜਿੱਤ ਗਏ?
ਅਸੀਂ ਜਿੱਤ ਗਏ, ਅਸੀਂ ਜਿੱਤ ਗਏ, ਸਾਨੂੰ ਸਾਨੂੰ ਟਿਕਟ ਮਿਲ ਗਈ ਤਾਂ ਅਸੀਂ ਜਿੱਤ ਗਏ,
ਤੇ ਟਿਕਟ ਨਾਲ ਕੱਲੀ ਨਾ, ਟਿਕਟ ਤਾਂ ਪਿਛਲੀ ਪਾਰਟੀ ਨੇ ਦੋ ਦਿੱਤੀਆਂ ਸੀ, ਉਦੋਂ ਨਾਲ ਜਿੱਤਿਆ ਗਿਆ ਤੁਹਾਡੇ ਤੋਂ, ਤੇ ਫਿਰ ਹੁਣ ਕਾਹਦੇ ਨਾਲ ਜਿੱਤ ਜਾਓਗੇ ਤੁਸੀਂ?
ਅਤੇ ਉਦੋਂ ਨਹੀਂ ਜਿੱਤਿਆ ਗਿਆ ਉਦੋਂ ਸਾਡੀ। ਹੁਣ ਅਸੀਂ ਪੈਸਾ ਲਾਵਾਂਗੇ, ਪੈਸਾ ਪਹਿਲਾਂ ਪੈਸਾ ਹੈ ਹੀ ਨਹੀਂ ਸੀ, ਲਾਈਏ ਕਿੱਥੋਂ?
ਤੇ ਉਦੋਂ ਪਹਿਲਾਂ ਪੈਸਾ ਨਹੀਂ ਲਾਇਆ, ਹੁਣ ਹੁਣ ਰਾਤੇ ਰਾਤ ਬੋਰੀਆਂ ਉਤਰਿਆ ਜਾਂ ਕਿਤੋਂ?
ਅਤੇ ਬੋਰੀਆਂ ਲਵਾਤੀਆਂ ਸੀ ਜਿਨ੍ਹਾਂ ਨਾਲ ਰਲੇ ਆ।
ਕਿੰਨਾਂ ਨੇ ਲਵਾਤੀਆਂ ਬੋਰੀਆਂ ਤੁਹਾਨੂੰ? ਲਓ ਦੇਖੋ, ਕਿਤੇ ਨਾ ਕਿਤੇ ਪਰਦੇ ਖੁੱਲ ਕੇ ਗੱਲਾਂ ਇਹ ਸਾਹਮਣੇ ਆ ਰਹੀਆਂ ਨੇ। ਵੇਖੋ, ਇੱਕ ਫੋਟੋ ਤੋਂ ਗੱਲ ਚੱਲੀ ਸੀ, ਪਰ ਬਹੁਤ ਸਾਰੇ ਖੁਲਾਸੇ ਆ ਜਿਹੜੇ ਤੁਹਾਡੇ ਸਾਹਮਣੇ ਇਹ ਕਰ ਰਹੇ ਨੇ, ਹੋ ਰਹੇ ਨੇ। ਪਰ ਅਸਲ ਦੇ ਵਿੱਚ ਕਹਾਣੀ ਤੁਹਾਨੂੰ ਸਮਝਣੀ ਪਊ ਵੀ ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਮਿਹਨਤ ਕਰਦੇ ਹੋ, ਉਹਦਾ ਮੁੱਲ ਤੁਹਾਨੂੰ ਮਿਲਦਾ ਕਿ ਨਹੀਂ। ਕਿਉਂਕਿ ਹੋਰ ਵੀ ਬਹੁਤ ਦੋ ਤਕੜੇ ਵਰਕਰ ਖੜੇ ਨੇ ਜਿਨ੍ਹਾਂ ਨੇ ਦੋ ਹਜ਼ਾਰ ਚੌਦਾਂ ਤੋਂ ਜਦੋਂ ਪਾਰਟੀ ਆਉਂਦੀ ਆ ਉਦੋਂ ਤੋਂ ਮਿਹਨਤ ਕਰਨੀ ਸ਼ੁਰੂ ਕੀਤੀ ਆ। ਤੁਸੀਂ ਤਾਂ ਹੁਣ ਤਾਂ ਆ ਗਏ ਵੀ ਇਹ ਆਪਣਾ ਜਿਹੜਾ ਰਾਜ ਭਾਗ ਚਲਾ ਰਹੇ ਆ।
ਰਾਜ ਭਾਗ ਨਹੀਂ ਜੀ, ਸਾਨੂੰ ਹੁਣ ਖੜਨਾ ਪਊਗਾ। ਮੇਰੇ ਭਾਪੇ ਨੇ ਜਿਹੜਾ ਕੁਛ ਕੀਤਾ ਨਾ, ਸਾ- ਅਸੀਂ ਉਹਦੇ ਸਿਰ ਮੱਥੇ ਆ, ਜਿਹੜਾ ਕੁਛ ਉਹ ਕਹੂਗਾ ਉਵੇਂ ਕਰਾਂਗੇ ਅਸੀਂ।
ਹੂੰ ਹੂੰ ਹੂੰ
ਜੇ ਉਹਨੇ ਪਾਰਟੀ ਬਦਲੀ ਆ, ਕਿਸੇ ਵਜ੍ਹਾ ਕਰਕੇ ਬਦਲੀ ਆ।
ਹੂੰ
ਅੱਜ ਅਸੀਂ ਪਾਪੇ ਨਾਲ ਹੀ ਖੜਨਾ, ਹੋਰ ਕਿਸੇ ਨਾਲ ਕਿਵੇਂ ਖੜ ਜਾਂਗੇ ਅਸੀਂ?
ਹੂੰ ਤੇ ਫਿਰ ਫਿਰ ਨਹੀਂ ਲੋਕਾਂ ਦੀਆਂ ਉਮੀਦਾਂ ਕਿੱਧਰ ਜਾਣਗੀਆਂ?
ਜੇ ਹਾਂ, ਤੇ ਲੋਕ ਤੇ ਲੋਕਾਂ ਨਹੀਂ, ਮੇਰੀ ਗੱਲ ਸੁਣੋ, ਜਦੋਂ ਉਹਨਾਂ ਉਹ ਪਾਰਟੀ 'ਚ ਸੀਗੇ ਅਸੀਂ, ਠੀਕ ਹੈ, ਕਾਹਦੇ ਲਈ ਉਹ ਉਹ ਪਾਰਟੀ ਨਾਲ ਜੁੜੇ ਸੀ, ਦੱਸੋ?
ਆਸਾਂ ਤੁਸੀਂ ਪਤਾ ਫਿਰ ਹੁਣ ਤੁਸੀਂ ਪਰਿਵਾਰ ਲਈ ਇੱਕ ਪਾਸੇ ਹੋ ਗਏ। ਹੂੰ ਹੂੰ ਤੁਸੀਂ ਦੱਸੋ, ਅਸੀਂ ਕਿ ਮੈਂ ਥੋੜਾ ਜੁੜਿਆ, ਤੂੰ ਜੁੜਿਆ, ਤੁਸੀਂ ਦੱਸੋ।
ਮੈਂ ਦੱਸ ਨਹੀਂ, ਸਵਾਲ ਤਾਂ ਤੁਸੀਂ ਕਰ ਰਹੇ ਹੋ, ਕਿਉਂ ਜੁੜਦੇ ਆਪਾਂ?
ਹੂੰ ਦੱਸੋ।
ਕਿ ਲੋਕਾਂ ਦਾ ਭ- ਭਲਾ ਕਰਾਂਗੇ, ਲੋਕਾਂ ਨੂੰ ਕੋਈ ਸ- ਸਰਕਾਰ ਵੱਲੋਂ ਕੋਈ ਚੀਜ਼ ਆਊਗੀ ਉਹਨਾਂ ਨੂੰ ਦੇਵਾਂਗੇ, ਠੀਕ ਹੈ।
ਹੂੰ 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 ਹੂੰ
ਤੇ ਹੁਣ ਜਿਹੜੀ ਸ- ਨਵੀਂ ਸਰਕਾਰ 'ਚ ਆਇਆ ਤੇ ਉਹ ਉੱਥੋਂ ਉੱਥੋਂ ਵੀ ਉਹੀ ਸਿਸਟਮ ਚੱਲੂਗਾ, ਉੱਥੋਂ ਵੀ ਲੋਕਾਂ ਲਈ ਸੋਚੂਗਾ।
ਹੂੰ ਹੂੰ ਨਹੀਂ ਨਹੀਂ ਕੀ ਦਿਓਗੇ ਤੁਸੀਂ ਮਿੱਠੀਆਂ ਗੋਲੀਆਂ ਤੋਂ ਬਿਨਾਂ ਕੀ ਦੇ ਰਹੇ ਹੋ ਲੋਕਾਂ ਨੂੰ ਤੁਸੀਂ ਦੱਸੋ ਫਿਰ?
ਕੀ ਦੇਣਾ?
ਹੁਣ ਨਵੀਂ ਪਾਰਟੀ ਚੋਂ ਕੀ ਦੇ ਦਿਓਗੇ ਤੁਸੀਂ?
ਜਿਹੜੀ ਚੀਜ਼ ਸਾਨੂੰ ਸਰਕਾਰ ਦੇਊਗੀ ਉਹੀ ਦੇਵਾਂ।
ਇਹ ਗੱਲ ਕਹਿੰਦੇ ਹੋ ਵੀ ਤੁਹਾਨੂੰ ਆਹ ਨਵੀਂ ਪਾਰਟੀ ਸਾਰਾ ਕੁਝ ਦੇਊਗੀ, ਅਸੀਂ ਲੋਕਾਂ ਨੂੰ ਬਹੁਤ ਕੁਝ ਦੇਵਾਂਗੇ, ਪੁਰਾਣੀ ਪਾਰਟੀ ਨੇ ਤੁਹਾਨੂੰ ਕੁਝ ਨਹੀਂ ਦਿੱਤਾ।
ਦੇਖੋ ਜੀ, ਮੈਂ ਕਹਿੰਦਾ ਜੀ ਦਿੱਤਾ ਹੁੰਦਾ ਫਿਰ ਅਸੀਂ ਕਿਉਂ ਖੜਦੇ?
ਹੂੰ ਹੂੰ ਲੰਡਰ ਕਿਹੜੇ ਤੋਂ?
ਮੈਂ ਵੇਖੋ ਜੀ ਲੰਡਨ ਤੋਂ, ਉਹ ਲੰਡਨ ਤੋਂ ਪੜ੍ਹਾਈ ਕਰਕੇ ਆਇਆ,
ਲੰਡਨ ਤੋਂ ਪੜ੍ਹਾਈ ਕਰਕੇ ਆਏ। ਇਹ ਠੀਕ ਆ, ਲੀਡਰਾਂ ਦੇ ਜਵਾਕ ਉੱਥੋਂ ਹੀ ਪੜ੍ਹ ਕੇ ਆਉਂਦੇ ਆ।
ਲੰਡਨ ਤੋਂ ਪੜ੍ਹਾਈ ਕਰਕੇ ਲੋਕਾਂ ਲਈ ਆਇਆ ਮੈਂ, ਆਦੇ ਭਾਪੇ ਨਾਲ ਖੜਨ ਆਇਆ, ਆਪਣੀ ਸਰਕਾਰ ਨਾਲ ਖੜਨ ਆਇਆ ਤੇ ਲੋਕਾਂ ਦਾ ਭਲਾ ਸੋਚਣ ਆਇਆ।
ਹੂੰ ਹੂੰ ਨਹੀਂ ਭਲਾ ਕੋਈ ਨਹੀਂ, ਤੁਹਾਨੂੰ ਉੱਥੇ ਮੈਂ ਸੁਣਿਆ ਬਿਮਾਰੀ ਹੋ ਗਈ ਸੀ ਤਾਂ ਆਏ ਹੋ ਤੁਸੀਂ ਪੰਜਾਬ।
ਨਹੀਂ, ਬਿਮਾਰੀ ਹੁਣ ਨੂੰ ਕੀ ਬੰਦੇ ਨੂੰ ਹੋ ਹੀ ਜਾਂਦੀ ਹੈ ਨਵੇਂ ਥਾਂ ਜਾਂਦਾ,
ਤੇ ਫਿਰ ਆਏ ਨਾ ਨਾ ਲੋਕਾਂ ਨੂੰ ਗੁੰਮਰਾਹ ਕਰੋ ਵੀ ਅਸੀਂ ਲੋਕਾਂ ਲਈ ਆਏ ਆ।
ਤੇ ਲੋਕਾਂ ਲਈ ਆਇਆ ਭਰਾਵਾ।
ਨਹੀਂ ਵੇਖੋ, ਤੁਹਾਨੂੰ ਇੱਕ ਤਾਂ ਚੀਜ਼ ਮੰਨੀ ਜਾਂਦੀ ਸੀ, ਬਾਕੀ ਕੋਈ ਵੀ ਲੀਡਰ ਸੀ ਪੁਰਾਣੀ ਪਾਰਟੀ 'ਚ, ਉਹ ਲੀਡਰ ਹੀ ਸੀਗੇ, ਠੀਕ ਆ।
ਹਾਂ,
ਤੁਹਾਨੂੰ ਉਹਨਾਂ ਨੇ ਇੱਕ ਭਰਾ ਮੰਨਿਆ, ਉਹ ਕਹਿੰਦੇ ਵੀ ਸਾਡੇ ਸਿਰ ਦੀ ਸਹੁੰ ਖਾ ਜਾਣ ਵੀ ਅਸੀਂ ਇਹਨਾਂ ਨੂੰ ਟਿਕਟ ਨਹੀਂ ਦਿੰਦੇ ਸੀ, ਅਸੀਂ ਇਹਨਾਂ ਨੂੰ ਇੱਜ਼ਤ ਮਾਨ ਨਹੀਂ ਦਿੰਦੇ ਸੀਗੇ, ਠੀਕ ਆ, ਵੀ ਇਹ ਉਦਾਂ ਹੀ ਉੱਠ ਗਏ। ਉਹ ਤਾਂ ਕਹਿੰਦੇ ਕੋਈ ਨਹੀਂ, ਨਵੀਂ ਪਾਰਟੀ 'ਚ ਚਾਰ ਦਿਨ ਲਾ ਲਓ, ਫੇਰ ਘਰ ਵਾਪਸੀ ਕਰ ਲਿਓ।
ਤੇ ਕਰ ਲਾਂਗੇ ਜੇ ਨਾ ਲੋਟ ਆਈ ਤਾਂ।
ਲੋ ਇੱਕ ਹੋਰ ਖੁਲਾਸਾ, ਇਹ ਗੱਲ ਸੱਚੀ ਹੈ ਲੀਡਰ ਸਾਹਿਬ ਦੀ, ਜਦੋਂ ਇਹਨਾਂ ਦੇ ਆਪ ਦਾ ਲੋਟ ਵੇਂਹਦੇ ਆ ਕਿਤੇ ਨਾ ਕਿਤੇ ਵੀ ਕੁਰਸੀ ਸਾਡੇ ਲਈ ਸਹੀ ਆ, ਸਾਨੂੰ ਇੱਥੇ ਕੁਰਸੀ ਮਿਲਦੀ ਆ, ਪਰ ਲੋਕ ਇੰਨੇ ਕੱਕੇ ਵੇ, ਉਹ ਕਹਿੰਦੇ ਜਿਹੜੇ ਮਰਜ਼ੀ ਪਾਰਟੀ 'ਚ ਜਾਵੜੇ ਇਹਦਾ ਭਾਪਾ ਜਿੱਤਣ ਨਹੀਂ ਦਿੰਦੇ ਅਸੀਂ।
ਨਹੀਂ, ਤੁਹਾਨੂੰ ਇਹ ਇਹਦੇ 'ਚ ਵੀ ਕੋਈ ਲੱਗਦਾ ਹੋਊਗਾ ਕੋਈ, ਤਾਂ ਇਹਦੇ 'ਚ ਕੋਈ ਸਾਡੀ ਗੱਲਬਾਤ ਹੋਊਗੀ, ਬਿਨਾਂ ਗੱਲੋਂ ਥੋੜ੍ਹੀ ਅਸੀਂ ਦਿਨ ਰਾਤੋਂ ਰਾਤ ਹੀ ਉਹਨਾਂ ਨਾਲ ਰਲ ਗਏ, ਕੋਈ ਗੱਲ ਸੀਗੀ ਤਾਂ ਹੀ ਰਲੇ।
ਹੂੰ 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 ਨਹੀਂ ਗੱਲ ਰਲੇ ਆ, ਪਰ ਤੁਹਾਡੇ ਹਲਕੇ ਦੇ ਲੋਕ ਕਹਿੰਦੇ ਵੀ ਜਿੰਨਾ ਮਰਜ਼ੀ ਜ਼ੋਰ ਲਾ ਲੈ ਇਹਦਾ ਭਾਪਾ ਜਿੱਤਦਾ ਨਹੀਂ।
ਪਾਪਾ ਦਾ ਜਿੱਤਿਆ ਹੋਇਆ ਜੀ, ਵਿੱਚ ਅੰਦਰ ਖਾਤੇ ਜਿੱਤ ਗਿਆ, ਜਿੱਤ ਗਿਆ, ਸਾਰਾ ਕੁਝ ਹੋ ਗਿਆ ਜੀ।
ਅੰਦਰ ਖਾਤੇ ਜਿੱਤ ਗਿਆ, ਗੱਲਾਂ ਹੋਈਆਂ ਇਹ। ਹੂੰ
ਲੋਕ ਲੋਕ ਤਾਂ ਬਸ ਆ ਕੇ ਅੰਗੂਠਾ ਲਾ ਜਾਣਗੇ, ਹੋਰ ਕੀ ਕਰ ਲੈਣਗੇ।
ਨਹੀਂ ਫਿਰ ਜਿਹੜੇ ਜਿਹੜੇ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਉਹ ਕਹਿੰਦੇ ਟਿਕਟ ਸਾਨੂੰ ਮਿਲਣੀ ਚਾਹੀਦੀ ਆ।
ਉਹ ਤਾਂ ਜੀ ਸਾਡੇ ਸਿਰ 'ਤੇ ਆ ਵੀ ਕੋਈ ਕੀ ਕਿਹਨੂੰ ਟਿਕਟ ਮਿਲਣੀ ਆ, ਕਿਹਨੂੰ ਨਹੀਂ ਮਿਲਣੀ।
ਹੂੰ
ਅਸੀਂ ਵੀ ਪੈਸੇ ਦੇ ਕੇ ਟਿਕਟ ਲਈ ਆ, ਠੀਕ ਹੈ, ਤੇ ਉਹਨਾਂ ਨੇ ਸਾਨੂੰ ਦੇ ਕੇ ਪੈਸੇ ਸਾਡਾ ਕਰਜ਼ਾ ਲਾਇਆ।
ਹੂੰ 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 ਲਓ ਜੀ, ਹੁਣ ਤੁਸੀਂ ਇੱਕ ਗੱਲ ਜ਼ਰੂਰ ਸੋਚ ਲਿਓ ਵੀ ਜਦੋਂ ਇਹ ਆਪਣੇ ਲੋਕ ਹੁੰਦੇ ਆ ਨਾ ਜਿਹੜੇ ਇਹ ਇੱਕ ਦੂਜੀ ਪਾਰਟੀ ਦੇ ਖਿਲਾਫ ਨਾਅਰੇ ਲਾਉਂਦੇ ਆ, ਪਿਛਲੀ ਵਾਰ ਇਹਨਾਂ ਨੂੰ ਕਿਹਾ ਗਿਆ ਸੀ ਵੀ ਇਹ ਕਿਸੇ ਕੰਮ ਦੇ ਨਹੀਂ, ਇਹਨਾਂ ਦੀ ਸਰਕਾਰ ਨਿਕੰਮੀ ਆ, ਇਹ ਲੁੱਟ ਕੇ ਖਾ ਗਏ ਪੰਜਾਬ ਨੂੰ, ਇਹਨਾਂ ਨੇ ਬਹੁਤ ਜਿਹੜਾ ਕੰਮ ਆ ਗਲਤ ਕੀਤਾ, ਠੀਕ ਆ। ਹੁਣ ਉਹੀ ਵਰਕਰ ਕੀ ਉਹੀ ਲੋਕ ਇਹਨਾਂ ਨੂੰ ਇਹ ਕਹਿਣਗੇ ਵੀ ਇਹ ਦੁੱਧ ਧੋਤੇ ਹੋ ਗਏ, ਇਹੋ ਜਿਹੀ ਕਿਹੜੀ ਸਰਫ ਆਈ ਆ ਤੇ ਲੁੱਟ ਕੇ ਖਾ ਗਏ।
ਨਹੀਂ, ਕੀ ਕੀ ਲੋ ਕੀ ਲੁੱਟ ਕੇ ਕੀ ਲੁੱਟ ਕੇ ਖਾ ਗਏ?
ਫਿਰ ਪਹਿਲਾਂ ਕਹਿੰਦੇ ਸੀ ਲੋਕ ਤਾਂ ਹੀ ਤੁਸੀਂ ਜਿੱਤੇ ਨਹੀਂ, ਤੇ ਕਹਿੰਦੇ ਆ ਲੋਕ, ਕਹਿੰਦੇ ਆ ਮੈਨੂੰ ਸਾਰਾ ਪੰਜਾਬ ਖਾ ਕੇ ਮੈਂ ਵੀ ਵਿੱਚ ਹੀ ਆਉਣਾ।
ਨਹੀਂ, ਤੂੰ ਕਿਹੜੇ ਵੇਲੇ ਵੇਖ ਲਿਆ ਸਾਨੂੰ ਲੁੱਟ ਕੇ? ਤੈਨੂੰ ਖਾਧਾ, ਤੈਨੂੰ ਖਾਧਾ, ਇਹਨਾਂ ਨੂੰ ਖਾਧਾ, ਆਹ ਖੜੇ ਆ, ਇਹਨਾਂ ਨੂੰ ਖਾਧਾ।
ਇਹ ਤਾਂ ਸਰਕਾਰੀ ਬੰਦੇ ਆ, ਇਹ ਤਾਂ ਤੁਹਾਡੇ ਨਾਲ ਆ। ਹੁਣ ਤੁਸੀਂ ਹੋ, ਜਦੋਂ ਚਲੇ ਗਏ ਤੁਸੀਂ ਕਿਸੇ ਨਾਲ ਹੋਰ ਜਾ ਵੜਨੇ ਨੇ, ਤਾਂ ਡਿਊਟੀ ਆ।
ਸਰਕਾਰੀ ਡਿਊਟੀ ਹੋਵੇ ਆਉਂਦੇ ਤਾਂ ਇਹ ਵੀ ਲੋਕਾਂ 'ਚ ਹੀ ਆ।
ਹੂੰ ਨਹੀਂ, ਲੋਕਾਂ 'ਚ ਆਉਂਦੇ ਆ, ਫਿਰ ਜਿੱਤੇ ਕਿਉਂ ਨਾ ਤੁਸੀਂ?
ਤੇ ਜਿੱਤਾਂਗੇ, ਹੁਣ ਜਿੱਤ ਗਏ ਅਸੀਂ ਯਾਰ।
ਨਹੀਂ, ਫਿਰ ਪਹਿਲਾਂ ਕਿਉਂ ਨਾ ਜਿੱਤੇ ਜੇ ਤੁਸੀਂ ਇੰਨੇ ਪੰਜਾਬ ਦਾ ਭਲਾ ਕੀਤਾ? ਫਿਰ ਤੁਹਾਨੂੰ ਇਹ ਵੀ ਮੰਨਿਆ ਗਿਆ ਵੀ ਤੁਸੀਂ ਯਾਰ ਮਾਰ ਕੀਤੀ ਆ, ਤੁਹਾਨੂੰ ਭਰਾ ਮੰਨਦੇ ਸੀ ਉਹ।
ਪਹਿਲਾਂ ਨਹੀਂ ਜਿੱਤੇ। ਯਾ ਨਹੀਂ ਯਾਰ ਮਾਰ ਨੂੰ ਮੈਂ ਤੀ ਕੱਢ ਯਾਰ ਮਾਰ ਬਈ ਮੈਨੂੰ ਨਹੀਂ ਪਤਾ, ਇਹਨਾਂ ਦੀ ਗੱਲ ਦੇ ਵਿੱਚ ਆਪਾਂ ਹੈ ਨਹੀਂ
ਨਹੀਂ, ਜਦੋਂ ਇਹਨਾਂ ਦੀ ਗੱਲ ਦੇ ਵਿੱਚ ਤੁਸੀਂ ਨਹੀਂ ਸੀ ਜਾਂ ਇਹ ਲੜੇ ਜਾਂ ਭਿੜੇ, ਉਦੋਂ ਤੁਸੀਂ ਕਿੱਥੇ ਸੀ?
ਯਾਰ। ਮੈਂ ਕਿਤੇ ਮਰ ਜਿਆ, ਤੂੰ ਇੱਥੇ ਦਾਣੇ ਲੈਣੇ ਆ?
ਨਹੀਂ, ਉਦੋਂ ਉਦੋਂ ਕਿੱਥੇ ਸੀ ਤੁਸੀਂ?
ਨਹੀਂ, ਮੈਂ ਪੜਨ ਗਿਆ ਸੀ, ਮੈਂ ਤਾਂ ਲੰਡਨ ਗਿਆ ਸੀ।
ਕਿਤੇ ਪੜਨ ਗਏ ਸੀ? ਕਿੱਥੇ ਗਿਆ ਸੀ? ਲੰਡਨ। ਇਹ ਲੰਡਨ ਗਏ ਸੀ, ਪਰ ਇੱਕ ਪਾਸੇ ਤੁਹਾਡਾ ਪਾਪਾ ਇਹ ਗੱਲ ਕਹਿੰਦਾ ਵੀ ਮੈਨੂੰ ਤਾਂ ਦੁਬਈ ਦਾ ਵੀਜ਼ਾ ਨਹੀਂ ਮਿਲਿਆ ਤੇ ਤੂੰ ਲੰਡਨ ਕਿਵੇਂ ਉੱਠ ਗਿਆ?
ਉਹ ਭਰਾਵਾ ਮੇਰੇ ਦੋਸਤ ਨੇ ਸਪੋਂਸ ਕਰਤਾ ਸੀ,
ਸਪੌਸ ਕਿਹੜੀ ਸਪੌਸ? ਤੁਸੀਂ ਦੇਖੋ, ਇਹ ਪੜ੍ਹੇ ਵੇ ਉੱਥੋਂ ਲੰਡਨ ਤੋਂ ਪੜ੍ਹ ਕੇ ਆਏ ਆ, ਇਹ ਲੀਡਰ ਦੇ ਬੇਟਾ ਸਾਹਿਬ ਨੇ, ਪਰ ਸਪੌਸ ਕਿ ਸਪਾਂਸਰ ਹੁੰਦੀ ਆ?
ਸਪਾਂਸਰ।
ਫਿਰ ਸਪੌਸ ਕਿਉਂ ਕਿਹਾ?
ਮੈਂ ਸ਼ਾਰਟਕਟ ਬੋਲਦਾ ਜੀ।
ਸ਼ਾਰਟਕਟ ਬੋਲਦਾ, ਇਹ ਬਾਹਰ ਦੀ ਅੰਗਰੇਜ਼ੀ ਆ ਜਿੱਥੇ ਅੱਧੇ ਅੱਖਰ ਬੋਲੀ ਜਾਂਦੇ ਆ। ਬਾਬਾ ਐਸਪੀ ਨਾ ਕਹਤਾ ਤੁਸੀਂ
ਨਹੀਂ, ਐਸਪੀ ਵੀ ਗਈ ਸਭ ਦਾ ਤਾਂ ਲੱਗਦਾ ਹੀ ਸਾਡਾ।
ਲੱਗ ਜਾਂਦਾ।
ਹਾਂ,
ਨਹੀਂ, ਹੁਣ ਲੱਗਦਾ ਵੀ ਇਸ ਪਾਰਟੀ ਦੇ ਵਿੱਚ ਤੁਹਾਨੂੰ ਇੱਜ਼ਤ ਪੂਰੀ ਮਿਲ ਰਹੀ ਆ?
ਇੱਜ਼ਤ ਸਾਨੂੰ ਪੂਰੀ ਮਿਲ ਰਹੀ ਆ।
ਹੂੰ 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 ਘਰ ਵਾਪਸੀ ਵੀ ਹੋ ਜੂਗੀ।
ਜੇ ਨਹੀਂ ਮਿਲਦੀ ਅਸੀਂ ਬਦਲ ਲਾਂਗੇ ਹੋਰ ਹੋਰ ਪਾਰਟੀ 'ਚ ਨਵੀਂ ਤੇ ਘਰੇ ਹੀ ਰਹਿੰਦੇ ਅਸੀਂ, ਘਰ ਵਾਪਸੀ ਕਿਨ ਕੀ ਆ ਯਾਰ।
ਇਹ ਹਜੇ ਲੱਗਦਾ ਨਵੇਂ ਨਵੇਂ ਆਗੂ ਬਣੇ ਆ, ਇਹਨਾਂ ਨੂੰ ਉਹਨਾਂ ਚੀਜ਼ਾਂ ਦਾ ਹਜੇ ਨਹੀਂ ਉਹ ਗੱਲ ਦਾ ਪਤਾ। ਪਰ ਇੱਕ ਗੱਲ ਜ਼ਰੂਰ ਸੋਚੋ, ਜਦੋਂ ਪਾਰਟੀ ਚੋਂ ਲੀਡਰ ਜਾਂਦੇ ਆ ਉਦੋਂ ਪਾਰਟੀ ਦਾ ਮੁਖੀ ਜਾਂ ਪਾਰਟੀ ਦੇ ਹੋਰ ਲੀਡਰ ਕਹਿਣਗੇ ਵੀ ਜੇ ਇਹ ਚਲਾ ਗਿਆ ਸਾਡੀ ਪਾਰਟੀ ਨੂੰ ਕੋਈ ਘਾਟਾ ਨਹੀਂ, ਤੇ ਫੇਰ ਪਤਾ ਨਹੀਂ ਕਿਹੜੇ ਮੂੰਹ ਦੇ ਨਾਲ ਜਦੋਂ ਇਹ ਵਾਪਸ ਆ ਜਾਂਦੇ ਆ ਉਦੋਂ ਕਹਿ ਦਿੰਦੇ ਆ ਇਹਦੇ ਵਾਪਸ ਆਉਣ ਦੇ ਨਾਲ ਪਾਰਟੀ ਨੂੰ ਬਲ ਮਿਲਿਆ, ਪਾਰਟੀ ਨੂੰ ਬਹੁਤ ਹੌਸਲਾ ਹੋਇਆ, ਪਾਰਟੀ ਦੀ ਤਾਕਤ ਵੱਧ ਗਈ। ਇਹ ਤਾਂ ਸਾਡੇ ਲੋਕਾਂ ਨੂੰ ਵੇਖਣਾ ਪੈਣਾ ਵੀ ਤੁਸੀਂ ਇਹਨਾਂ ਦੇ ਮਗਰ ਲੱਗਣਾ ਕਿ ਆਪਣੀ ਗੱਲਬਾਤ ਆਪ ਸਮਝਣੀ ਆ, ਠੀਕ ਆ। ਜਿਹੜੇ ਬੰਦੇ ਦਲ ਬਦਲੂ ਹੁੰਦੇ ਆ, ਇਹਨਾਂ ਦਾ ਕੋਈ ਇਮਾਨ ਨਹੀਂ ਹੁੰਦਾ, ਕੋਈ ਇਹਨਾਂ ਦੀ ਪਾਰਟੀ ਨਹੀਂ ਹੁੰਦੀ, ਸਿਰਫ ਤੇ ਸਿਰਫ ਇਹਨਾਂ ਦੀ ਇੱਕ ਕੁਰਸੀ ਹੁੰਦੀ ਆ, ਕੁਰਸੀ ਦੀ ਭੁੱਖ ਮਾਰੇ ਇਹ ਜਾਂਦੇ ਆ, ਹੋਰ ਇਹਨਾਂ ਦਾ ਕੋਈ ਕਿਸੇ ਨਾਲ ਦੇਣਾ।
ਨਹੀਂ ਕੁਰਸੀ ਨੂੰ ਕੀ ਭਰਾ, ਕੀ ਕੁਰਸੀ ਨੂੰ ਭੁੱਖ ਨਹੀਂ।
ਫਿਰ ਕੁਰਸੀ ਮਾਰੇ ਗਏ ਹੋ ਜਦੋਂ ਇੰਨੀ ਇੱਜ਼ਤ ਮਿਲ ਰਹੀ ਸੀ, ਤੁਹਾਨੂੰ ਦੋ ਵਾਰੀ ਟਿਕਟ ਨਹੀਂ ਮਿਲੀ ਤੇ ਫਿਰ ਤੁਸੀਂ ਜਿੱਤੇ, ਤੁਸੀਂ ਆਪ ਨਹੀਂ, ਕਸੂਰ ਤੁਸੀਂ ਉਹਨਾਂ 'ਚ ਕੱਢਿਆ।
ਕੁਰਸੀਆਂ ਭਰਾਵਾ ਸਾਡੇ ਘਰੇ ਜਾ ਕੇ ਤੇ ਦੋ ਵਜੇ ਟਿਕਟ ਮਿਲੀ ਭਲਾ ਨਹੀਂ ਮਿਲੀ, ਨਹੀਂ ਜਿੱਤੇ, ਨਹੀਂ ਜਿੱਤੇ ਨਹੀਂ ਸੀ।
ਫਿਰ ਤੁਸੀਂ ਪਾਰਟੀ ਛੱਡੀ, ਫਿਰ ਤੁਸੀਂ ਉਹਨਾਂ ਨੂੰ ਪੁੱਛਿਆ ਵੀ ਨਹੀਂ, ਫਿਰ ਕਿਉਂ ਛੱਡੀ ਦੱਸੋ ਫਿਰ।
ਤੇ ਫਿਰ ਕਿਉਂ ਛੱਡੀ ਹੈ, ਕਿਉਂ? ਉਹੀ ਦੱਸਦੇ ਆ, ਸਾਡਾ ਕਰਜ਼ਾ ਨਹੀਂ ਲਹਿੰਦਾ ਪਿਆ।
ਹਾਂ ਦੱਸੋ। ਹੂੰ ਨਹੀਂ, ਕਰਜ਼ਾ ਤੁਸੀਂ ਆਪ ਚੜਾਇਆ, ਘੜੂਕਾ ਨਵਾਂ ਲੈ ਲਿਆ, ਘੜੂਕਾ ਨਵਾਂ ਲੈ ਲਿਆ, ਪਿਛਲੀ ਜਿਹਦਾ ਸਵਾਰੀਆਂ ਨਹੀਂ ਪੂਰੀਆਂ ਹੁੰਦੀਆਂ ਸੀ।
ਉਹ ਭਰਾਵਾ ਸਾਡੇ ਕੋਲ ਕੁਰਸੀਆਂ ਦੀ ਗੱਲ ਕਰਦਾ, ਢੇਰ ਲੱਗਿਆ ਪਿਆ ਘਰੇ ਕੁਰਸੀ ਵਾਲਾ, ਤੇ ਉਹ ਵੀ ਮਿਲ ਉਹ ਮਿਲ ਗਈ ਬਈ ਹੁਣ ਸਾਨੂੰ, ਤੇ ਜਿੱਤਾਂਗੇ।
ਉਹ ਕੁਰਸੀਆਂ ਨਹੀਂ ਜਿਹੜੀ ਜ਼ਮੀਰ ਵਾਲੀ ਕੁਰਸੀ ਆ ਇਹ, ਫਿਰ ਹੁਣ ਜਿੱਤ ਜਾਓਗੇ ਤੇ ਵਰਕਰ ਹੁਣ ਵੀ ਖਿਲਾਫ ਆ।
ਉਹ ਭਰਾਵਾ ਜਿੱਤੇ ਪਿਆ ਸੀ।
ਨਹੀਂ, ਜਿੱਤੇ ਕਾਹਦੇ ਨਾਲ ਪਏ ਹੋ ਤੁਸੀਂ? ਹੁਣ ਵਰਕਰ ਤੁਹਾਡੇ ਖਿਲਾਫ ਆ, ਤੁਹਾਡੇ ਵੀ ਖਿਲਾਫ ਆ, ਜਿਹੜੇ ਇਹ ਨਵੀਂ ਪਾਰਟੀ ਵਾਲੇ ਉਹ ਵੀ ਖਿਲਾਫ ਆ ਵੀ ਜਿਨ੍ਹਾਂ ਨੇ ਮਿਹਨਤ ਕੀਤੀ ਉਹ ਕਿੱਥੇ ਜਾਣਗੇ?
ਉਹ ਯਾਰ ਭਰਾਵਾ ਮਿਹਨਤ ਕੀ ਕੀਤੀ ਮਿਹਨਤ
ਉਹਨਾਂ ਨੇ ਕੀਤੀ ਆ, ਉਹ ਕਹਿੰਦੇ ਅਸੀਂ ਤਾਂ ਗੱਡੀਆਂ ਵੀ ਆਪਦੀਆਂ ਭੰਨ ਲਈਆਂ, ਮੋਟਰਸਾਈਕਲਾਂ 'ਚ ਤੇਲ ਪਾ ਪਾ ਕੇ ਪੱਲਿਓ ਜਾਂਦੇ ਰਹੇ ਪਾਰਟੀ ਦੀ ਰੈਲੀਆਂ ਦੇ ਉੱਪਰ।
ਨਹੀਂ, ਉਹਦੇ ਸਾਡੇ ਵਾਲਾ ਬਾਪੂ ਜਿਹੜਾ ਚੈੱਕ ਕੱਟ ਕੇ ਦਿੰਦਾ ਰਿਹਾ ਉਹ ਤੇ ਉਹ ਤੇਲ ਤੇਲ ਨਹੀਂ ਨਹੀਂ ਇੰਨੇ ਕਿੱਡੇ ਕੁ ਲੋਕ ਤਗੜੇ ਪਏ ਆ ਜਿਹੜੇ ਚੈੱਕ ਆਪਦੇ ਕੋਲੋਂ ਤੇਲ ਪਵਾ ਕੇ ਲਈ ਫਿਰਨਗੇ।
ਕਿਹੜੇ ਚੈੱਕ? ਫਿਰ ਤੁਸੀਂ ਪੁਰਾਣੀ ਪਾਰਟੀ 'ਚ ਦਿੱਤੇ ਉਦੋਂ ਖੜਦੇ ਨਾਲ ਤੁਸੀਂ ਉਹਨਾਂ ਦੇ ਨਾਲ, ਤੇ ਫਿਰ ਤੁਸੀਂ ਤਕੜੇ, ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਕੀ ਦਿੱਤਾ ਫਿਰ?
ਉਹ ਭਰਾਵਾ ਮੇਰੀ ਮੇਰੀ ਗੱਲ ਸੁਣ ਲੈ, ਤੂੰ ਗੱਲ ਕਰਦਾ ਉਹ ਠੀਕ ਹੈ, ਕੋਈ ਨਾ ਵੇਖ ਲਾਂਗੇ ਤੈਨੂੰ।
ਤੁਸੀਂ ਗ੍ਰਾਂਟ ਦਿੱਤੀ ਤਕੜੇ ਹੋਣ ਲਈ? ਕਿਹੜੀ ਗੱਲ ਕਰਦਾ? ਕੀ ਵੇਖ ਲਓਗੇ? ਪਰ ਤੁਸੀਂ ਇਹ ਦੱਸੋ, ਫਿਰ ਹੁਣ ਤੁਸੀਂ ਫੋਟੋ ਦੇ ਕਲਪ ਗਏ, ਭਾਪੇ ਦੀ ਫੋਟੋ ਨਹੀਂ ਲੱਗੀ, ਫਿਰ ਜਾਂ ਸਬਰ ਕਰਦੇ ਫਿਰ।
ਹਾਂ ਤੇ ਪਾਪੇ ਜੇ ਯਾਰ ਪਾਪੇ ਦੀ ਫੋਟੋ, ਮੇਰੀ ਗੱਲ ਸੁਣ, ਤੇਰੇ ਪਾਪੇ ਦੀ ਫੋਟੋ ਹੋਵੇ, ਠੀਕ ਹੈ, ਵਧੀਆ ਪਾਰਟੀ ਤੋਂ ਉੱਠਿਆ ਹੋਵੇ, ਠੀਕ ਹੈ, ਤੇ ਫਲੈਕਸ ਵਾਲੇ ਨੂੰ ਕਿਹਾ ਹੋਵੇ ਸਪੈਸ਼ਲ ਵੀ ਮੇਰੇ ਪਾਪੇ ਦੀ ਫੋਟੋ ਉੱਚੀ ਕਰਕੇ ਨਵੀਂ ਕਰਕੇ ਮੂਹਰੇ ਲਾਈ ਜਾਵਾਂ, ਤੇ ਉਹ ਬੰਦਾ ਮਗਰ ਲਾ ਦੇ।
ਹੂੰ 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 ਤੇ ਮਗਰਲਾ ਦੇ ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਇਹ ਕਿਆਸ ਲਗਾਏ ਜਾ ਸਕਦੇ ਵੀ ਤੁਸੀਂ ਜਿਹੜੀ ਮਰਜ਼ੀ ਪਾਰਟੀ 'ਚ ਜਾ ਵੜੋ, ਤੁਸੀਂ ਮਗਰ ਹੀ ਰਹੋਗੇ।
ਭਰਾਵਾ, ਜਿਹੜਾ ਬੰਦਾ ਮਗਰ ਹੁੰਦਾ ਨਾ, ਉਹ ਮੂਹਰੇ ਵੀ ਆਉਂਦਾ ਹੁੰਦਾ ਕਦੇ।
ਤੇ ਮੂਹਰੇ ਫਿਰ ਤੁਸੀਂ ਇੱਥੇ ਹੀ ਖੜੇ ਰਹਿੰਦੇ, ਇੱਥੇ ਆ ਜਾਂਦੇ।
ਤੇ ਆ ਜਾਂਗੇ ਬਈ।
ਕਦੋਂ ਆ ਜਾਓਗੇ?
ਓਏ ਆ ਸਾਨੂੰ ਲੋੜ ਨਾ ਲੱਗੀ, ਅਸੀਂ ਆ ਜਾਂਗੇ,
ਤੁਸੀਂ ਦੇਖੋ, ਇਹ ਮਗਰ ਹੀ ਰਹਿਣਗੇ, ਇਹ ਗੱਲ ਕਹੀ ਗਈ ਹੈ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪਰ ਜਦੋਂ ਤੁਸੀਂ ਲੋਕਾਂ ਦੇ ਨਾਲ ਵਫਾ ਨਹੀਂ ਕਰਦੇ, ਤੁਸੀਂ ਕਿਵੇਂ ਇਹ ਗੱਲ ਬੁੱਝ ਲਓਗੇ ਵੀ ਤੁਸੀਂ ਜਿੱਤ ਜਾਓਗੇ, ਤੁਸੀਂ ਪੰਜਾਬ ਦੇ ਲੋਕਾਂ ਦਾ ਭਲਾ ਕਰ ਦਿਓਗੇ? ਕਿਵੇਂ ਇਹ ਗੱਲ ਮੰਨ ਲਓਗੇ ਤੁਸੀਂ? ਇਹ ਲੋਕਾਂ ਨੂੰ ਸੋਚਣਾ ਪੈਣਾ। ਜਿਹੜੇ ਜਗਿਆਸਾ ਜਗਾਈ ਸੀ ਪਾਰਟੀਆਂ ਨੇ, ਉਹ ਨਹੀਂ ਪੂਰੀ ਹੁੰਦੀ ਦਿਸਦੀ, ਹਾਰ ਤੇ ਲਾਜ਼ਮੀ ਹੋਣੀ ਹੋਣੀ ਆ, ਠੀਕ ਆ। ਪਰ ਤੁਹਾਨੂੰ ਹੁਣ ਤੁਸੀਂ ਇੱਕ ਫੋਟੋ ਪਿੱਛੇ ਕਲਪੇ, ਕੱਲ ਨੂੰ ਟਿਕਟ ਮਿਲ ਜੂ, ਕੱਲ ਨੂੰ ਨਹੀਂ ਜਿੱਤਦੇ, ਕਿਹਦੇ ਸਿਰ ਭਾਂਡਾ ਭੰਨੋਗੇ? ਇਹਨੂੰ ਬਦਲ ਦਿਓਗੇ? ਫਿਰ ਵੀ ਮਾਂ ਬਦਲ ਦਿਓਗੇ?
ਬਦਲਾਂਗੇ ਬਈ।
ਜੇ ਨਾ ਜਿੱਤੇ ਫਿਰ ਆਪਦੇ ਅੰਦਰ ਝਾਤੀ ਨਹੀਂ ਮਾਰਦੇ?
ਨਹੀਂ ਜਿੱਤੇ ਤਾਂ ਬਦਲਾਂਗੇ। ਨਹੀਂ, ਅੰਦਰ ਸਾਡੀ ਝਾਤੀ ਕੀ ਮਾਰਨੀ ਜੇ।
ਤੇ ਫਿਰ ਜਦੋਂ ਤੁਸੀਂ ਆਪ ਦਾ ਆਪ ਦਾ ਵੇਖੋ ਵੀ ਤੁਸੀਂ ਪਾਰਟੀ ਦਾ ਹੱਕ ਇਹ ਹੁੰਦਾ ਵੀ ਟਿਕਟ ਦੇਣੀ, ਤੇ ਫਿਰ ਆਪਦੇ ਹਲਕੇ 'ਚ ਆਪਦੇ ਉੱਥੇ ਕੰਮ ਤੇ ਤੁਸੀਂ ਕਰਨਾ, ਉਹ ਪਾਰਟੀ ਨੇ ਵੱਡੇ ਲੀਡਰ ਨੇ, ਮੁਖੀ ਨੇ ਤਾਂ ਨਹੀਂ ਆ ਕੇ ਕਰਨਾ, ਤੁਸੀਂ ਨਹੀਂ ਕੀਤਾ ਤੇ ਗੱਲ ਨਹੀਂ ਕਰਨੀ।
ਨਹੀਂ, ਮੇਰੀ ਗੱਲ, ਹਾਂ ਹਾਂ, ਓ ਯਾਰ ਮੈਂ ਗੱਲ ਹੀ ਨਹੀਂ ਕਰਨੀ ਤੇਰੇ ਨਾਲ
ਤੁਸੀਂ ਦੇਖੋ, ਲੀਡਰ ਕਲਪਦਾ ਜਦੋਂ ਸੱਚੀਆਂ ਗੱਲਾਂ ਪੁੱਛੀਆਂ ਜਾਂਦੀਆਂ ਕਿ ਤੁਹਾਡੇ ਨਾਲ ਗੱਲ ਨਹੀਂ ਕਰਨੀ। ਤੁਸੀਂ ਫਿਰ ਜਦੋਂ ਉਦੋਂ ਤਾਂ ਚੈਨਲਾਂ ਤੇ ਬਹਿ ਬਹਿ ਕੇ ਇੰਟਰਵਿਊਆਂ ਦਿੱਤੀਆਂ ਵੀ ਅਸੀਂ ਤੇ ਇਹ ਪਾਰਟੀ ਨੂੰ ਛੱਡਦੇ ਨਹੀਂ, ਸਾਡਾ ਤਾਂ ਇਹਨਾਂ 'ਚ ਹੀ ਜੰਮਣ ਮਰਨਾ। ਹੁਣ ਤੁਸੀਂ ਇੱਕ ਮਾੜੀ ਜਿਹੀ ਗੱਲ ਪਿੱਛੇ ਬਦਲ ਗਏ।
ਬਾਈ। ਜਦੋਂ ਇੱਜ਼ਤ ਮਿਲਦੀ ਹੈ ਨਾ, ਉਦੋਂ ਸਾਰਾ ਕੁਝ ਐਂ ਲੱਗਦਾ ਹੁੰਦਾ, ਨਵਾਂ ਨਵਾਂ ਯਾਰ ਨਾ ਵਧੀਆ ਲੱਗਦਾ ਹੁੰਦਾ, ਠੀਕ ਹੈ, ਤੇ ਜਦੋਂ ਟਾਈਮ ਪੈ ਕੇ
ਹੂੰ ਹੂੰ ਨਹੀਂ, ਜਿਹੜੇ ਜਿਹੜੇ ਪੁਰਾਣੇ ਵਰਕਰ ਸੀ ਤੁਹਾਡੇ ਹਲਕੇ ਦੇ, ਪੁਰਾਣੀ ਪਾਰਟੀ ਦੇ ਵਰਕਰ ਸੀ, ਉਹਨਾਂ ਨੇ ਤੁਹਾਨੂੰ ਇੱਜ਼ਤ ਨਹੀਂ ਦਿੱਤੀ ਉਹਨਾਂ ਨੇ?
ਉਹ ਭਰਾਵਾ ਮੇਰੀ ਗੱਲ ਸੁਣ, ਉਹਨਾਂ ਕੋਲ ਹੀ ਲੈ ਜਾ ਮੈਂ ਕਿ ਜਿਹੜੇ ਛੱਡ ਕੇ ਗਏ ਆ, ਜੇ ਉਹ ਛੱਡ ਕੇ ਗਏ ਤਾਂ ਅਸੀਂ ਛੱਡ ਸਕਦੇ ਆ।
ਹੂੰ ਅਸੀਂ ਤਾਂ ਉਹਨਾਂ ਕੋਲੇ ਉਹਨਾਂ ਕੋਲੇ ਚੱਲੋ, ਇਹ ਗੱਲ ਵੀ ਕਲੀਅਰ ਹੋਈ ਆ ਵੀ ਜੇਕਰ ਦੂਜੇ ਛੱਡ ਕੇ ਗਏ ਆ, ਉਹਨਾਂ ਕੋਲੇ ਮਾਈਕ ਲੈ ਕੇ ਜਾਓ। ਆਉਣ ਵਾਲੇ ਟਾਈਮ 'ਚ ਅਸੀਂ ਉਹ ਦਿਖਾਵਾਂਗੇ ਵੀ ਉਹ ਪੀਟਰ ਰੇੜਾ ਭਰ ਕੇ ਕਿੱਥੇ ਜਾ ਰਹੇ ਨੇ ਲੀਡਰ, ਕਿਹਨਾਂ ਦੇ ਕੋਲੇ, ਇਹਨਾਂ ਦੇ ਕੋਲੇ ਕਿਹੜੀ ਅਜਿਹੀ ਸਰਫ ਆ, ਕਿਹੜਾ ਇਹਨਾਂ ਕੋਲੇ ਵਾਸ਼ਿੰਗ ਪਾਊਡਰ ਆ, ਕਿਹੜੀ ਸਾਬਣ ਆ ਜਿਹਦੇ ਨਾਲ ਇਹ ਨਵਾ ਕੇ ਇਹਨਾਂ ਦੇ ਔਗਣ ਧੋਤੇ ਜਾਂਦੇ ਆ, ਇਹਨਾਂ ਦੀਆਂ ਗਲਤੀਆਂ ਮਾਫ ਕੀਤੀਆਂ ਜਾਂਦੀਆਂ, ਇਹਨਾਂ ਨੂੰ ਸਹੀ ਬਣਾ ਦਿੱਤਾ ਜਾਂਦਾ, ਇਮਾਨਦਾਰ, ਬੇਦਾਗ, ਪੜ੍ਹਿਆ ਲਿਖਿਆ, ਸੂਝਵਾਨ, ਪਤਾ ਨਹੀਂ ਕੀ ਕੀ ਕੁਝ ਬਣਾ ਦਿੰਦੇ ਆ ਜਿਹੜੀ ਪਾਰਟੀ 'ਚ ਇਹ ਜਾਂਦੇ ਆ, ਠੀਕ ਆ। ਪਰ ਤੁਸੀਂ ਇਹ ਦੇਖੋ ਵੀ ਦਲ ਬਦਲੂ ਜਿੱਤਿਆ ਇਹਨਾਂ ਤੋਂ ਆਪ ਨਹੀਂ ਗਿਆ, ਪਾਰਟੀ ਨੇ ਟਿਕਟ ਇਹਨਾਂ ਨੂੰ ਜ਼ਰੂਰ ਦੇ ਦਿੱਤੀ ਤੇ ਕਸੂਰ ਇਹਨਾਂ ਨੇ ਇਹ ਕੱਢਤਾ ਵੀ ਸਾਨੂੰ ਤੇ ਇੱਜ਼ਤ ਨਹੀਂ। ਤੁਹਾਨੂੰ ਉਹ ਉਹ ਪਾਰਟੀ ਦੇ ਵਿੱਚ ਗੱਡੀਆਂ ਦੇ ਮੂਹਰੇ ਬਹਾਇਆ ਜਾਂਦਾ ਸੀ, ਤੁਹਾਡੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਸੀ, ਇੱਥੇ ਤੁਹਾਡੀ ਫੋਟੋ ਨਹੀਂ ਲਈ।
ਉਹ ਯਾਰ ਭਰਾਵਾ ਨਹੀਂ ਲੱਗੀ ਤਾਂ ਫਿਰ ਹੁਣ ਜਾਨ ਲੈ ਲੇਗਾ ਸਾਡੀ।
ਜਾਨ ਲੈ ਲੇਗਾ। ਇਹ ਲੀਡਰ ਮੰਨੇ ਨੇ ਕਲਪਿਆ ਪਿਆ, ਪਰ ਕਿਤੇ ਨਾ ਕਿਤੇ ਇਹਨਾਂ ਨੇ ਆਡੀਓ ਡਿਲੀਟ ਕਰਾ ਦਿੱਤੀ ਆ। ਪਰ ਜਿਹੜੀ ਗੱਲ ਹੋਣੀ ਆ, ਜਿਹੜੀ ਸ਼ਬਦ ਨਿਕਲੇ ਆ, ਉਹ ਵਾਪਸ ਨਹੀਂ ਮੁੜਦੇ ਹੁੰਦੇ, ਜਿੰਨੇ ਮਰਜ਼ੀ ਇਹ ਡਿਲੀਟ ਕਰਾ ਦੇਣ। ਪਰ ਹੁਣ ਕੀ ਕਹਿਣਾ ਚਾਹੁੰਦੇ ਇੱਥੋਂ ਦੇ ਹਲਕੇ ਦੇ ਲੋਕਾਂ ਨੂੰ ਜਿਹੜੇ ਤੁਹਾਡੇ ਖਿਲਾਫ ਖੜੇ ਨੇ?
ਦੇਖੋ ਜੀ, ਮੇਰੀ ਜਿਹੜੀ ਤੂੰ ਆੜੀਏ ਦੀ ਗੱਲ ਕਰਦਾ ਵੀਰੇ, ਉਹ ਆਡੀਓ ਆਪਣੀ ਨਹੀਂ ਸੀਗੀ, ਉਹ ਕਿਸੇ ਫੇਕ ਸੀ, ਕਿਸੇ ਨੇ ਐਡਿਟ ਕਰਕੇ ਵਾਇਰਲ ਕੀਤੀ ਆ।
ਹੂੰ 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 ਹੂੰ
ਕੱਲ੍ਹ ਨੂੰ ਹੋਰ ਕੋਈ ਵੀਡੀਓ ਸਾਡੀ ਵਾਇਰਲ ਹੋ ਗਈ, ਉਹ ਸੱਚੀ ਨਹੀਂ ਹੋਣੀ।
ਹੂੰ
ਅਸੀਂ ਮੈਂ ਸਾਰਿਆਂ ਲੋਕਾਂ ਨੂੰ ਕਹਿਣਾ। ਤੇ ਦੂਜੀ ਗੱਲ ਬਈ, ਅਸੀਂ ਨਵੀਂ ਪਾਰਟੀ 'ਚ ਆਏ ਆ ਨਾ, ਤੇ ਅਸੀਂ ਕੁਛ ਕਰਕੇ ਜਾਵਾਂਗੇ, ਵੱਖਰਾ ਕਰਕੇ ਜਾਵਾਂਗੇ ਤੇ ਵਧੀਆ ਕੁਛ ਕਰਾਂਗੇ।
ਹੂੰ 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 ਫਿਰ ਪਿਛਲੀ ਪਾਰਟੀ 'ਚ ਕਿਉਂ ਨਾ ਕੀਤਾ?
ਪਿਛਲੀ ਪਾਰਟੀ ਦੇ ਵਿੱਚ ਸਾਨੂੰ ਸਪੋਰਟ ਹੀ ਨਹੀਂ ਮਿਲੀ ਬਈ, ਉਵੇਂ ਅੰਦਰ ਖਾਤੇ ਸਾਨੂੰ ਸਪੋਰਟ ਨਹੀਂ ਮਿਲੀ।
ਅੰਦਰ ਖਾਤੇ ਨਹੀਂ ਮਿਲੀ ਸਪੋਰਟ।
ਹੁਣ ਜੇ ਸਾਨੂੰ ਸਪੋਰਟ ਮਿਲੂਗੀ ਅਸੀਂ ਤਾਂ ਖੜਾਂਗੇ।
ਹੂੰ
ਇਹ ਅੱਜ ਨਵੀਂ ਪਾਰਟੀ ਨਾਲ ਵੀ ਖੜਾਂਗੇ। ਜੇ ਇੱਧਰ ਵੀ ਸਪੋਰਟ ਸਾਨੂੰ ਨਾ ਮਿਲੀ ਤੇ ਜਿਵੇਂ ਸਾਡੇ ਨਾਲ ਅੱਜ ਹੋਇਆ, ਸਾਡੇ ਪੋਸਟਰ ਤੇ ਫੋਟੋ ਜਿਹੜੀ ਪਿੱਛੇ ਲਾਈ ਆ ਉਹ ਜਮਾਂ ਗਲਤ ਲਾਈ ਆ, ਠੀਕ ਹੈ।
ਹੂੰ ਹੂੰ ਹੂੰ
ਜੇ ਉਵੇਂ ਸਾਡੇ ਨਾਲ ਹੁੰਦਾ ਰਿਹਾ ਫਿਰ ਅਸੀਂ ਇਹਨੂੰ ਛੱਡਾਂਗੇ, ਫਿਰ ਨਵੀਂ ਆਦੀ ਵਾਪਸ ਵਾਪਸ ਵਾਪਸ।
ਫਿਰ ਕਿੱਥੇ ਜਾਓਗੇ ਨਵੀਂ ਪਾਰਟੀ ਫਿਰ? ਨਹੀਂ, ਫਿਰ ਜਦੋਂ ਅੱਛਾ ਇੱਕ ਗੱਲ ਜ਼ਰੂਰ ਦੱਸ ਕੇ ਜਾਇਓ, ਜਦੋਂ
ਚਲੋ ਉਹ ਤਾਂ ਚੰਗੇ ਸੀਗੇ, ਪਹਿਲਾਂ ਵਾਲੇ ਚੰਗੇ, ਸਾਡੀ ਫੋਟੋ ਤਾਂ ਮੂੰਹ ਉੱਚੀ ਕਰਕੇ ਸੋਹਣੀ ਕਰਕੇ ਲਾਉਂਦੇ ਸੀ।
ਚਲੋ ਕਿਤੇ ਨਾ ਕਿਤੇ ਮੰਨਦੇ ਆ ਵੀ ਉਹ ਚੰਗੇ ਸੀ, ਕਿਤੇ ਨਾ ਕਿਤੇ ਉਹ ਸ਼ਬਦ ਨਿਕਲਦੇ ਆ, ਪਰ ਅਸਲ ਦੇ ਵਿੱਚ ਇੱਕ ਗੱਲ ਜ਼ਰੂਰ ਪੰਜਾਬ ਦੇ ਲੋਕ ਇਹ ਸੋਚ ਲੈਣ ਵੀ ਜਦੋਂ ਇਹ ਲੀਡਰ ਨੂੰ ਤੁਸੀਂ ਵੋਟਾਂ ਪਾਉਣੇ ਹੋ, ਜਿਤਾ ਦਿੰਦੇ ਹੋ, ਠੀਕ ਹੈ, ਬੜੇ ਖੁਸ਼ ਹੁੰਦੇ ਆ, ਵੋਟਾਂ ਤੋਂ ਪਹਿਲਾਂ ਤੁਹਾਡੇ ਘਰੇ ਆਉਂਦੇ ਆ, ਜਵਾਕਾਂ ਦੀਆਂ ਨਲੀਆਂ ਚੱਟਦੇ ਆ, ਤੁਹਾਡੇ ਨਾਲ ਜੂਠੀਆਂ ਰੋਟੀਆਂ ਖਾਂਦੇ ਆ, ਠੀਕ ਆ, ਤੁਹਾਡੇ ਮੁੜ ਕੇ ਭਿੱਜੇ ਦੇ ਨਾਲ ਜੱਫੀਆਂ ਪਾ ਪਾ ਮਿਲਦੇ ਆ, ਠੀਕ ਆ, ਤੇ ਜਦੋਂ ਇਹ ਜਿੱਤ ਜਾਂਦੇ ਆ ਤੇ ਫੇਰ ਇਹਨਾਂ ਨੂੰ ਇਹਨਾਂ ਦੇ ਦਫ਼ਤਰ 'ਚ ਮਿਲਣਾ ਉਹ ਵੀ ਤੁਹਾਡੇ ਲਈ ਗੁਨਾਹ ਹੋ ਜਾਂਦਾ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੋ, ਜਿਹੜੇ ਪਾਰਟੀਆਂ ਬਦਲਦੇ ਆ ਇਹ ਕਿਸੇ ਦੇ ਮਿੱਤ ਨਹੀਂ ਹੁੰਦੇ, ਠੀਕ ਆ। ਇਹਨਾਂ ਨੇ ਜਦੋਂ ਪਾਰਟੀ ਬਦਲਣੀ ਆ, ਕੀ ਉਦੋਂ ਵਰਕਰਾਂ ਨੂੰ ਪੁੱਛਿਆ ਜਾਂਦਾ? ਉਦੋਂ ਵੋਟਾਂ ਪਾਉਣ ਵਾਲੇ ਲੋਕਾਂ ਤੋਂ ਕੋਈ ਰਾਏ ਲਈ ਜਾਂਦੀ ਆ ਵੀ ਅਸੀਂ ਭਾਈ ਫਲਾਨੀ ਪਾਰਟੀ 'ਚ ਚੱਲੇ ਆ, ਠੀਕ ਆ? ਉਦੋਂ ਕੁਝ ਨਹੀਂ ਪੁੱਛਿਆ ਜਾਂਦਾ, ਉਦੋਂ ਸਿਰਫ ਤੇ ਸਿਰਫ ਇਹ ਗੱਲ ਕਹਿ ਦਿੱਤੀ ਜਾਂਦੀ ਹੈ। ਹਾਂਜੀ,
ਅਸੀਂ ਲੋਕਾਂ ਦੇ ਭਲੇ ਲਈ ਪਾਰਟੀ ਬਦਲੀ ਹੈ, ਠੀਕ ਹੈ।
ਅੱਛਾ,
ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ, ਹੁਣ ਅਸੀਂ ਨਵੀਂ ਪਾਰਟੀ ਆ, ਉਹਨਾਂ ਨੂੰ ਲੋਕ ਪਸੰਦ ਕਰਦੇ ਆ, ਉਹਨਾਂ ਦੇ ਵਿੱਚ ਅਸੀਂ ਤਾਂ ਦਾਖਲ ਹੋਏ ਆ, ਠੀਕ ਹੈ।
ਹੂੰ ਹੂੰ ਹੂੰ
ਜੇ ਲੋਕ ਇਹਨਾਂ ਨੂੰ, ਅਸੀਂ ਲੋਕਾਂ ਨਾਲ ਹੀ ਆ, ਜੇ ਲੋਕਾਂ ਨੂੰ ਇਹ ਚੰਗੀ ਲੱਗੇ ਤਾਂ ਖੜ੍ਹੇ ਆ ਨਾਲ ਅਸੀਂ, ਠੀਕ ਹੈ।
ਹੂੰ ਹੂੰ
ਉਹਨਾਂ ਲਈ ਕੰਮ ਕਰਾਂਗੇ। ਜੇ ਸਾਨੂੰ ਇੱਧਰੋਂ ਕੰਮ ਨਾ ਮਿਲਿਆ, ਅਸੀਂ ਲੋਕਾਂ ਲਈ, ਸਾਡੇ ਲਈ ਨਹੀਂ, ਲੋਕਾਂ ਲਈ ਅਗਲੀ ਪਾਰਟੀ 'ਚ ਜਾਵਾਂਗੇ।
ਹੂੰ ਹੂੰ ਲੋਕਾਂ ਨੂੰ ਪੁੱਛ ਕੇ ਜਾਓਗੇ
ਲੋਕਾਂ ਨੂੰ ਪੁੱਛੇ ਨਾ ਭਲੇ, ਲੋਕਾਂ ਲਈ ਤਾਂ ਜਾਵਾਂਗੇ ਅਸੀਂ, ਜਾਂਦੇ ਤਾਂ ਲੋਕਾਂ ਲਈ ਅਸੀਂ,
ਤੇ ਫਿਰ ਜੇ ਤੇ ਫਿਰ ਪਿਛਲੀ ਪਾਰਟੀ 'ਚ ਲੋਕਾਂ ਲਈ ਨਹੀਂ ਸੀ
ਇਹ ਲੋਕਾਂ ਲਈ ਸੀ ਯਾਰ। ਜਦੋਂ ਜਦੋਂ ਕਹੀ ਜਾਂਦੇ ਆ ਵੀ ਨਹੀਂ ਸੈਟਿੰਗ ਬੈਠੀ ਸਾਡੀ।
ਸੈਟਿੰਗ ਨਹੀਂ ਬੈਠੀ। ਤੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਨਵੀਂ ਪਾਰਟੀ 'ਚ ਆਏ ਲੋਕਾਂ ਦੇ ਭਲੇ ਲਈ ਆ ਗਏ, ਅਸੀਂ ਕਰਾਂਗੇ, ਪਰ ਲੋਕ ਇਹ ਜਿਹੜੇ ਇਸ ਹਲਕੇ ਦੇ ਆ ਉਹ ਜਿਹਨੂੰ ਪਸੰਦ ਕਰ ਲੈਣ ਉਹਨੂੰ ਜਿਤਾਉਂਦੇ ਆ। ਜਿਹੜੇ ਤੁਹਾਡੇ ਵਿਰੋਧੀ ਧਿਰ ਆ ਉਹ ਲਗਾਤਾਰ ਤਿੰਨ ਤੋਂ ਚਾਰ ਵਾਰੀ ਜਿੱਤ ਗਏ, ਉਹ ਕਹਿੰਦੇ ਇਸ ਵਾਰ ਵੀ ਉਹਨੂੰ ਜਿਤਾਉਣਾ ਹੈ ਜਿਹੜੀ ਮਰਜ਼ੀ ਪਾਰਟੀ 'ਚ ਜਾ ਵੜਨ।
ਪੱਤਰਕਾਰਾ, ਮੇਰੀ ਗੱਲ ਤੂੰ ਹੁਣ ਦਿਮਾਗ ਦੇ ਵਿੱਚ ਪਾ ਲਾ ਤੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਸ ਵਾਰ ਅਸੀਂ ਲੈ ਕੇ ਜਾਵਾਂਗੇ ਸੀਟ, ਠੀਕ ਹੈ।
ਹੂੰ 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 ਹੂੰ
ਜਿਹੜਾ ਮਰਜ਼ੀ ਮਾਈ ਦਾ ਲਾਲ ਆ ਜੇ, ਅਸੀਂ ਠੋਕਵਾਂ ਜਵਾਬ ਦਿੰਦੇ ਹਾਂ ਸਾਰਿਆਂ ਨੂੰ ਅਸੀਂ, ਠੀਕ ਹੈ, ਪੱਕਾ।
ਹੂੰ ਹੂੰ ਪੱਕਾ ਜਿੱਤੋਗੇ?
ਤੇ ਆਹ ਜਿਹੜੀ ਵੀਡੀਓ ਜਿਹੜੀ ਸਾਡੀ ਬਣਾਈ ਹੈ ਨਾ ਤੂੰ, ਸਾਡੇ ਸਾਡੇ ਵੱਲੋਂ ਹੀ ਕਰੀ ਸਾਰੀ।
ਹੂੰ
ਸਰ, ਮੀਟਿੰਗ ਦੀ ਕਾਲ ਆ ਗਈ ਸਰ, ਚੱਲੀਏ ਮਾੜਾ ਜਿਹਾ।
ਨਹੀਂ,
ਚੱਲ ਚੰਗਾ।
ਆਇਓ ਆਇਓ।
ਕਾਲ ਆ ਗਈ ਆ, ਵੇਖੋ ਚਲੇ ਗਏ ਨੇ ਲੀਡਰ ਸਾਹਿਬ, ਪਰ ਸਾਡਾ ਇੱਕ ਮਕਸਦ ਸੀ malukatv ਦਾ ਇਹ ਵੀਡੀਓ ਬਣਾਉਣ ਦਾ ਕਿ ਆਖਰਕਾਰ ਵੀ ਜਦੋਂ ਇਹ ਲੀਡਰ ਪਾਰਟੀਆਂ ਬਦਲਦੇ ਆ, ਉਦੋਂ ਵਰਕਰਾਂ ਨੂੰ ਨਹੀਂ ਪੁੱਛਿਆ ਜਾਂਦਾ, ਉਦੋਂ ਵੋਟਾਂ ਪਾਉਣ ਵਾਲਿਆਂ ਨੂੰ ਨਹੀਂ ਪੁੱਛਿਆ ਜਾਂਦਾ। ਵੋਟਾਂ ਤੋਂ ਪਹਿਲਾਂ ਲੋਕਾਂ ਨੂੰ ਜਿਹੜੇ ਲੋਲੀਪੌਪ ਦਿੱਤੇ ਜਾਂਦੇ ਆ, ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਜਾਂਦੀਆਂ, ਬੜੀਆਂ ਪਿਆਰੀਆਂ ਲੱਗਦੀਆਂ ਸਾਡੇ ਲੋਕਾਂ ਨੂੰ, ਠੀਕ ਆ। ਹੁਣ ਉਹ ਪਾਰਟੀ ਇਕੱਲੇ ਇਸ ਲੀਡਰ ਦੀ ਗੱਲ ਨਹੀਂ, ਪੂਰੇ ਪੰਜਾਬ ਦੇ ਵਿੱਚ ਕਿੰਨੇ ਲੋਕਾਂ ਨੇ ਪਾਰਟੀ ਬਦਲੀ, ਨਹੀਂ ਪੁੱਛਿਆ ਵਰਕਰਾਂ ਨੂੰ। ਮੈਂ ਕਹਿੰਦਾ ਜਿਹੜੇ ਬੰਦੇ ਪਾਰਟੀਆਂ ਬਦਲਦੇ ਆ, ਇਹਨਾਂ ਨੂੰ ਇੰਨੀ ਕੁ ਕਰਾਰੀ ਹਾਰ ਦਿਓ, ਜਾਂ ਤੇ ਜਮਾਂ ਸਿਆਸਤ ਛੱਡ ਦੇਣ ਤੇ ਜਾਂ ਲੋਕਾਂ ਦੇ ਅੱਗੇ ਗੋਡੇ ਟੇਕ ਦੇਣ। ਸਾਡਾ ਇੱਕੋ ਹੀ ਮਕਸਦ ਸੀ, ਤੁਹਾਨੂੰ ਜਿਹੜੀ ਆਡੀਓ ਲੀਕ ਹੋਈ ਸੀ ਉਹ ਦਿਖਾਈ ਆ। ਜੁੜੇ ਰਹੋ Maluka TV ਨਾਲ, ਧੰਨਵਾਦ ਜੀ।